ਰੁਪਏ ਕਿਲੋ, ਇਕੱਤੀ ਰੁਪਏ ਕਿਲੋ, ਇਕੱਤੀ, ਬੱਤੀ, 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 ਬੱਤੀ ਰੁਪਏ ਕਿਲੋ ਵੇਚਦਾ, ਬੱਤੀ ਰੁਪਏ ਕਿਲੋ।
ਬੱਲੇ, ਗੋਭੀ ਵੇਖੋ ਬਾਈ,
ਹਾਂ, ਤੀਹ ਰੁਪਏ, ਤੀਹ ਰੁਪਏ।
ਗੋਭੀ ਕੁਆਲਿਟੀ ਵੇਖੋ ਯਾਰ।
ਹਾਂ, ਬੱਤੀ, ਪੈਂਤੀ ਆ, ਪੈਂਤੀ, ਪੈਂਤੀ, ਪੈਂਤੀ ਰੁਪਏ ਕਿਲੋ, ਪੈਂਤੀ ਵੇਚਦਾ, ਖਰੀ ਬੋਲੀ ਪੈਂਤੀ, ਟਾਪ ਦਾ ਮਾਲ ਆ ਪੈਂਤੀ, ਥੱਲੇ ਤੱਕ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ। ਤੇ ਅੱਜ ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ ਤਰੀਕ ਹੋ ਗਈ ਬਾਈ, ਸਵੇਰ ਦੇ ਸਵਾ ਕੁ ਸੱਤ ਦੇ ਨੇੜੇ ਤੇ ਟਾਈਮ ਹੋਊਗਾ। ਤੇ ਰੇਟ ਵੇਖਦੇ ਆ ਬਾਈ ਅੱਜ ਸਬਜ਼ੀ ਮੰਡੀ ਦੇ ਵਿੱਚ, ਖੰਨਾ ਸਬਜ਼ੀ ਮੰਡੀ ਦੇ ਵਿੱਚ ਖੜੇ। ਅੱਜ ਇਧਰਲੀ ਨੁੱਕਰ ਤੋਂ ਸ਼ੁਰੂ ਕਰਨ ਲੱਗਿਆ ਬਾਈ, ਐ ਜਾਵਾਂਗੇ ਆਪਾਂ ਨਾ ਗਾਂ ਉਹ ਤੇ ਗੋਭੀ ਦੀ ਬੋਲੀ ਵੀ ਲੱਗੀ ਜਾਂਦੀ ਆ ਵਿੱਚ, ਸਾਰੇ ਰੇਟ ਵਿਖਾਵਾਂਗੇ ਬਾਈ ਅੱਜ। ਵੇਖਦੇ ਆ ਬਾਕੀ ਤੇਜ਼ੀ ਹੋਈ ਕਿ ਮੰਦੀ ਹੋਈ ਆ। ਜਿਹਨੇ ਕੱਲ ਫਲਾਂ ਦੀ ਵੀਡੀਓ ਨਹੀਂ ਵੇਖੀ, ਕੱਲ ਆਪਾਂ ਫਲਾਂ ਦੀ ਵੀਡੀਓ ਪਾਈ ਆ, ਸੇਬ ਦੀ ਬੋਲੀ ਦੀ ਵੀਡੀਓ ਪਾਈ ਆ ਬਾਈ। ਜਿਵੇਂ ਸੇਬ ਦੀ ਬੋਲੀ ਹੋਈ ਜਾਂਦੀ ਸੀ ਖੰਨੇ ਮੰਡੀ ਦੇ ਵਿੱਚ, ਸੇਬ ਅੱਗੇ ਨਾਲੋਂ ਜਾਨੀ ਪੇਟੀ ਮਗਰ ਸੌ ਸੌ ਰੁਪਏ ਤੇਜ਼ ਹੋ ਗਿਆ ਬਾਈ, ਹਨਾ। ਉਹ ਆਪਣੀ ਵੀਡੀਓ 'ਚ ਕੱਲ ਦੱਸਿਆ ਹੀ ਆ। ਬਾਕੀ ਹੋਰ ਵੀ ਰੇਟ, ਬਾਕੀ ਨਾਰੀਅਲ ਵਗੈਰਾ ਦੇ ਰੇਟ ਘਟ ਗਏ ਆ ਜੀ, ਕਿਉਂਕਿ ਠੰਡ ਆ ਗਈ ਹੈਗਾ, ਨਾਰੀਅਲ ਪਾਣੀ ਹੁਣ ਘੱਟ ਲੱਗਦਾ, ਉਹਦੇ ਰੇਟ ਘਟ ਗਏ। ਜਿਹਨੇ ਫਲਾਂ ਦੀ ਵੀਡੀਓ ਵੇਖਣੀ ਆਪਣੇ ਚੈਨਲ ਤੇ ਜਾ ਕੇ ਵੇਖ ਸਕਦਾ ਮੇਰਾ ਵੀਰ ਭਰਾ। ਲੈ ਬਾਈ, ਸਬਜ਼ੀ ਦੀ ਗੱਲ ਕਰਨ ਲੱਗੇ, ਸਬਜ਼ੀ ਦੇ ਰੇਟ ਵਿਖਾਉਣ ਲੱਗੇ, ਟਮਾਟਰਾਂ ਤੋਂ ਸ਼ੁਰੂ ਕਰਾਂਗੇ ਅੱਜ, ਕਿਉਂਕਿ ਟਮਾਟਰ ਜਿੰਨਾ ਚਿਰ ਸਬਜ਼ੀ ਦੇ ਵਿੱਚ ਪੈਣ ਨਾ ਨਾ ਗੱਲ ਨਹੀਂ ਬਣਦੀ। ਕਹਿੰਦੇ ਹੁੰਦੇ ਲਾਲ ਜੀ ਸਬਜ਼ੀ ਦੀਦੀ ਨਹੀਂ ਬਾਈ, ਹਨਾ। ਤੇ ਆਓ ਬਾਈ, ਤੇ ਟਮਾਟਰ ਤੋਂ ਗੱਲ ਕਰੀਏ ਬਾਈ, ਨਾਸਿਕ ਵਾਲਾ ਟਮਾਟਰ ਬਹੁਤ ਲਾਲ ਖਾਖਾ ਨਾਸਿਕ ਵਾਲਾ ਟਮਾਟਰ ਆਇਆ ਪਿਆ ਜੀ ਬਾਊ ਕੋਲੇ। ਨੰਬਰ ਦੇ ਕੇ ਜਾਵਾਂਗੇ ਹਰੇਕ ਸੇਠ ਦਾ। ਆਪਣੀ ਵੀਡੀਓ ਦੇ ਵਿੱਚ ਇੱਕ ਹੀ ਖਾਸੀਅਤ ਹੁੰਦੀ ਹੈ ਵੀ ਨੰਬਰ ਹਰੇਕ ਸੇਠ ਦਾ ਹੁੰਦਾ, ਕਿਉਂਕਿ ਨਕਲੀ ਰੇਟ ਆਪਾਂ ਪਾਈਦੇ ਨਹੀਂ ਬਾਈ। ਬਾਈ ਬਾਕੀ ਜਿਹੜੇ ਰੇਟ ਹੁੰਦੇ ਆਪਾਂ ਉੱਥੇ ਹੀ ਗੱਲ ਕਰਦੇ ਆ ਨਾ। ਹੋਲਸੇਲ ਦੇ ਰੇਟ ਆ, ਨਾ ਤਾਂ ਕਿਲੋ ਇੱਥੋਂ ਮਿਲਣੀ ਹੈ ਤੁਹਾਨੂੰ ਚੀਜ਼ ਉਹ ਰੇਟ ਤੇ, ਨਾ ਤੁਹਾਨੂੰ ਬਾਹਰ ਫੜੀ ਵਾਲਿਆਂ ਤੋਂ ਮਿਲਣੀ ਹੈ, ਕਿਉਂਕਿ ਉਹਨਾਂ ਨੇ ਵੀਰਾਂ ਨੇ ਮਿਹਨਤ ਕਰਨੀ ਆ। ਜਿਵੇਂ ਆਹ ਕਰੇਟ ਲੈ ਲਿਆ ਬਾਈ ਨੇ ਪੱਚੀ ਕਿਲੋ ਦਾ, ਪੰਦਰਾਂ ਕਿਲੋ ਦਾ, ਅਠਾਰਾਂ ਕਿਲੋ ਦਾ, ਜਿੰਨੇ ਦਾ ਵੀ ਨਿਕਲਦਾ ਜੀ ਨਾ, ਕੋਈ ਵੀ ਵੈਰਾਈਟੀ ਆ, ਇਹ ਜੇ ਦੋ ਤਿੰਨ ਕਿਲੋ ਖਰਾਬ ਹੀ ਨਿਕਲ ਜਾਂਦੀ ਹੈ ਬਾਈ, ਤੁਹਾਨੂੰ ਪਤਾ। ਤੇ ਬਾਕੀ ਝੋਕ ਵੀ ਜਾਂਦੀ ਹੈ ਵੀਰਾਂ ਦੀ, ਹਨਾ ਬਾਈ। ਹੋਰ ਭਰਾ ਠੀਕ ਹੈ ਜੀ। ਤੇ ਬਾਕੀ ਗੱਲਬਾਤ ਕਰਦੇ ਇਹਨਾਂ ਦੇ ਰੇਟ ਅੱਜ ਹੋਲਸੇਲ ਦੇ ਰੇਟ ਕੀ ਰਹੇ। ਇਹ ਹੁੰਦਾ ਕਿਸਾਨ ਵਾਸਤੇ ਮੇਨ ਰੇਟ, ਜਿਹੜਾ ਵੀ ਕਿਸਾਨ ਭਰਾ ਇਸ ਟਾਈਮ ਗੋਭੀ ਦੀ ਪਟਾਈ ਕਰੀ ਜਾਂਦਾ, ਖੇਤ ਬੈਠਾ ਜੀ, ਉਹਨੂੰ ਰੇਟ ਉਹਦੇ ਮੋਬਾਈਲ ਦੇ ਵਿੱਚ ਜਾਣੇ ਚਾਹੀਦੇ, ਕਿਉਂਕਿ ਉਹਨੂੰ ਰੇਟ ਪਤਾ ਲੱਗਣਾ ਚਾਹੀਦਾ ਫਲਾਨੀ ਮੰਡੀ ਦੇ ਵਿੱਚ ਆਹ ਰੇਟ ਅੱਜ ਜਿਹੜਾ ਵਿਕ ਰਿਹਾ ਜੀ, ਮੇਰਾ ਆਹ ਮੰਡੀ ਦੇ ਵਿੱਚ ਫਾਇਦਾ ਹੋ ਜਾਣਾ। ਇਹਦਾ ਮੇਨ ਮਕਸਦ ਆਹ ਹੁੰਦਾ ਆਪਣਾ ਰੇਟ ਵਿਖਾਉਣ ਦਾ ਜੀ, ਹਨਾ। ਲਓ ਜੀ, ਸੇਠ ਸਾਹਿਬ ਨਾਲ ਗੱਲਬਾਤ ਕਰਦੇ ਆ, ਸੇਠ ਸਾਹਿਬ ਦੇ ਮੈਕ ਲਾਈਏ, ਨਾਲੇ ਦੁਕਾਨ ਨੰਬਰ ਦੱਸਾਂਗੇ। ਸਤਿ ਸ੍ਰੀ ਅਕਾਲ ਬਾਊ ਜੀ, ਸਿੱਧਾ ਕਿਵੇਂ ਆ ਜੀ?
ਸਤਿ ਸ੍ਰੀ ਅਕਾਲ ਜੀ। ਇਹ ਵਧੀਆ ਐ, ਵਧੀਆ, ਫਸਟ ਕਲਾਸ।
ਚੜ੍ਹਦੀ ਕਲਾ ਜੀ। ਲਓ ਜੀ, ਲੈ ਬਈ ਟਮਾਟਰ ਆ ਗਿਆ ਨਾਸਿਕ ਦਾ ਜੀ, ਹਨਾ।
ਇਹ ਅੱਜ ਦਾ ਰੇਟ ਹੈਗਾ ਚੌਵੀ ਰੁਪਏ ਕਿਲੋ,
ਚੌਵੀ ਰੁਪਏ ਕਿਲੋ ਹੋਲਸੇਲ ਦਾ ਰੇਟ ਆ ਬਾਈ ਇਹ। ਤੇ ਇਹ ਵਜਨ ਕਿੰਨਾ ਜੀ?
ਵਜਨ ਪੰਦਰਾਂ ਕਿਲੋ।
ਪੰਦਰਾਂ ਕਿਲੋ ਵਜਨ ਆ ਜੀ ਕਰੇਟ ਦੇ ਵਿੱਚ, ਪੰਦਰਾਂ ਕਿਲੋ ਵਾਲਾ ਕਰੇਟ ਆ ਜਿਹੜਾ ਕਿ ਤੁਹਾਨੂੰ ਇਕੱਠਾ ਲੈਣਾ ਪੈਂਦਾ ਬਾਈ ਇਹ। ਤੇ ਚੌਵੀ ਚੌਵੀ ਰੁਪਏ ਦਾ ਜਿਹੜਾ ਰੇਟ ਮਿੱਤਰੋ ਜਿਹੜਾ ਚੱਲੀ ਜਾਂਦਾ। ਲੈ ਬਈ ਚੌਵੀ ਰੁਪਏ ਨਾਸਿਕ ਦਾ ਰੇਟ ਬਾਊ। ਤੇ ਆਪਣੇ ਹੋਰ ਵੀ ਵੈਰਾਈਟੀ ਹੁੰਦੀ ਹੈ ਜੀ?
ਆਪਣੇ ਕੋਲ ਅਦਰਕ ਹੈ, ਮਿਰਚ ਹੈ ਅੱਜ ਬਸ, ਬਾਕੀ ਹੈ ਗੋਭੀ ਆ ਰਹੀ ਹੈ।
ਅੱਛਾ, ਅਦਕਰ ਮਿਰਚਾਂ ਦਾ ਰੇਟ ਕਿੰਨਾ ਚੱਲਿਆ ਜੀ?
ਅਦਰਕ ਮਿਰਚ ਵਿਕੀ ਸੱਠ ਰੁਪਏ ਕਿਲੋ ਥੋਕ ਚ,
ਸੱਠ ਰੁਪਏ ਕਿਲੋ ਥੋਕ ਦੇ ਰੇਟ ਦੀ, ਹਨਾ।
ਅਦਰਕ ਨਿੰਬੂ ਵਿਕ ਪੰਜਾਹ ਰੁਪਏ ਕਿਲੋ
ਨਿੰਬੂ ਦਾ ਰੇਟ ਜੀ? ਨਿੰਬੂ ਪੰਜਾਹ ਰੁਪਏ ਕਿਲੋ ਰੇਟ ਬਾਈ, ਰੇਸ ਫੜ ਗਿਆ ਇਹ ਵੀ ਵਿੱਚ ਦਸ ਵੀਹ ਰੁਪਏ ਤੇਜ਼ ਹੋ ਗਿਆ ਜੀ।
ਥੋਕ।
ਤੇ ਬਾਈ ਆਪਣਾ ਨੰਬਰ ਕਿੰਨਾ ਗਿਆ ਜੀ, ਫੋਨ ਨੰਬਰ?
ਨੱਬੇ ਦੋ ਸੌ ਪੈਂਤੀ ਜ਼ੀਰੋ ਸਤਵੰਜਾ ਤਿਰਾਸੀ।
ਠੀਕ ਹੈ ਜੀ, ਨੱਬੇ ਦੋ ਸੌ ਪੈਂਤੀ ਜ਼ੀਰੋ ਸਤਵੰਜਾ ਤਿਰਾਸੀ। ਲਓ ਬਈ ਆਹ ਬਾਊ ਦਾ ਨੰਬਰ ਹੈ ਜੀ, ਜੇ ਕਿਸੇ ਨੂੰ ਨਾਸਿਕ ਵਾਲਾ ਟਮਾਟਰ ਚਾਹੀਦਾ, ਐਨ ਲਾਲ ਖੱਕਾ ਟਮਾਟਰ ਪਿਆ ਜੀ। ਬਾਕੀ ਮਿਰਚਾਂ ਚਾਹੀਦੀਆਂ, ਨਿੰਬੂ ਚਾਹੀਦੇ, ਬਾਊ ਨਾਲ ਕਨੈਕਟ ਜਦੋਂ ਮਰਜ਼ੀ ਕਰ ਲਓ। ਹੋਲਸੇਲ ਦਾ ਰੇਟ ਆ ਜੀ, ਹਨਾ। ਆਜੋ ਇਧਰ ਗੋਭੀ ਦਾ ਰੇਟ ਵਿਖਾਉਂਦੇ ਆ ਬਾਈ, ਗੋਭੀ ਦੀ ਬੋਲੀ ਕਿਤੇ ਕਰਨੀ ਅੱਜ। ਲਓ ਬਾਈ, ਹੋਰ ਬਾਈ ਕੀ ਹਾਲ ਚਾਲ ਆ ਭਰਾ, ਠੀਕ ਠਾਕ ਹੈ ਜੀ? ਵੇਚਤੀ ਗੋਭੀ ਬਾਈ ਕਿ ਵਿਕਣੀ ਆ?
ਗੋਭੀ ਵਿਕੀ ਵੀਰੇ, ਆ ਹੀ ਰਹਿ ਗਏ ਪੰਜ ਲਿਫਾਫੇ ਰਹਿ ਗਏ।
ਲੈ ਬਾਈ ਪੰਜ ਪੰਜ ਲਿਫਾਫੇ ਰਹਿ ਗਏ ਬਾਈ, ਕਰਨੀ ਬੋਲੀ ਬਾਈ?
ਬੋਲੀ ਹੋ ਗਈ, ਪੈਂਤੀ ਰੁਪਏ ਹੋਈ ਹੈ।
ਬਾਈ ਟੌਪ ਦਾ ਰੇਟ ਅੱਜ ਕਿੰਨਾ ਗਿਆ ਜੀ
ਟੌਪ ਦਾ ਰੇਟ ਵੀਰੇ ਹੋਈ ਹੈ ਪੰਜਾਹ ਰੁਪਏ ਕਿਲੋ ਸਵੇਰੇ।
ਸਵੇਰੇ?
ਵਧੀਆ ਗੋਭੀਆਂ ਟੌਪ ਦੀਆਂ, ਪੰਤਾਲੀ ਤੋਂ ਪੰਜਾਹ ਰੁਪਏ।
ਅੱਛਾ, ਪੰਜਾਹ ਪੰਜਾਹ ਰੁਪਈਏ ਟੌਪ ਦਾ ਰੇਟ ਗਿਆ। ਪਰ ਆਹ ਗੋਭੀ ਹੈ ਜਿਹੜੀ, ਇਹਦਾ ਕੀ ਮੰਗੀ ਜਾਂਦੇ ਬਾਈ?
ਇਹ ਪੈਂਤੀ ਰੁਪਏ ਹੋਈ ਹੈ।
ਪੈਂਤੀ ਪੈਂਤੀ ਰੁਪਈਏ ਦੇ ਨੇੜੇ ਤੇ ਜਿਹੜਾ ਰੇਟ ਚੱਲਿਆ ਬਾਈ।
ਵਧੀਆ ਗੋਭੀ ਪੰਤਾਲੀ ਤੋਂ ਪੰਜਾਹ।
ਵਧੀਆ ਗੋਭੀ ਪੰਤਾਲੀ ਤੋਂ ਪਈ, ਜਾਨੀ ਮੁੱਕ ਦੀ ਗੱਲ ਪੰਜਾਹ ਤੋਂ ਪੈਂਤੀ ਰੁਪਈਏ ਤੱਕ ਜਿਹੜਾ ਰੇਟ ਚੱਲਿਆ।
ਹਾਂਜੀ,
ਜਿਹੜੀ ਟੌਪ ਦੀ ਕੁਆਲਿਟੀ ਪੰਜਾਹ ਆ ਗਿਆ ਜੀ ਬਾਈ। ਇਹ ਹੋਲਸੇਲ ਦਾ ਰੇਟ ਆ, ਆਹ ਇਕੱਠਾ ਲਿਫਾਫਾ ਤੁਹਾਨੂੰ ਲੈਣਾ ਪੈਣਾ ਜੀ, ਇਹ ਕਿਲੋ ਦੋ ਕਿਲੋ ਦਾ ਰੇਟ ਨਹੀਂ, ਪਹਿਲਾਂ ਦੱਸ ਦਿੰਦੇ ਆ ਕਿਲੋ ਦਾ ਰੇਟ ਨਹੀਂ ਇਹ, ਇਹ ਪੈਂਤੀ ਰੁਪਈਏ ਕਿਲੋ ਦੇ ਹਿਸਾਬ ਨਾਲ ਵਿਕੀ।
ਆ ਤਲਾ ਲੈ, ਇੱਕ ਰਹਿ ਗਿਆ। ਆ ਪੈਂਤੀ ਰੁਪਏ ਹੋਈ ਹੈ।
ਕਿੰਨੇ ਕਿਲੋ ਦਾ ਬਾਈ ਇਹ?
ਇਹ ਵੀਹ ਬਾਈ ਕਿਲੋ।
ਵੀਹ ਬਾਈ ਕਿਲੋ ਦਾ, ਤੇ ਤੁਹਾਨੂੰ ਇਕੱਠਾ ਲੈਣਾ ਪੈਂਦਾ ਬਾਈ ਹਨਾ। ਤੇ ਹੋਰ ਭਰਾ ਠੀਕ ਹੈ ਜੀ? ਤੇ ਜੇ ਕਿਸੇ ਵੀਰ ਭਰਾ ਨੇ ਗੋਭੀ ਲੈਣੀ, ਨੰਬਰ ਜੀ?
ਬਹੁਤ ਵਧੀਆ ਵੀਰੇ, ਬਹੁਤ ਵਧੀਆ। ਨੰਬਰ ਅਠੱਤਰ ਅੱਠ ਸੌ ਤਿਰਾਸੀ ਅਠਾਈ ਛੇ ਸੱਠ, ਅਠਾਈ ਛੇ ਸੱਠ।
ਠੀਕ ਹੈ ਜੀ, ਅਠੱਤਰ ਅੱਠ ਤਿਰਾਸੀ ਅਠਾਈ ਛੇ ਸੱਠ। ਲੈ ਬਾਈ, ਬਾਈ ਦਾ ਨੰਬਰ ਆ ਕੇ ਕਨੈਕਟ ਕਰ ਲੈ ਜੇ ਕਿਸੇ ਵੀਰ ਮੈਂ ਮਾਲ ਸ਼ਾਲ ਲਿਆਉਣਾ ਹੁੰਦਾ। ਡੇਲੀ ਗੋਭੀ ਦੇ ਰੇਟ ਆਪਾਂ ਤੁਹਾਨੂੰ ਜ਼ਰੂਰ ਗਿਣਾਇਆ ਕਰਾਂਗੇ, ਕਿਉਂਕਿ ਗੋਭੀ ਦਾ ਜਿਹੜਾ ਸੀਜ਼ਨ ਚੱਲੀ ਜਾਂਦਾ ਬਾਈ ਪੰਜਾਬ ਦੇ ਵਿੱਚ, ਤੇ ਉਹਦੇ ਕਰਕੇ ਜਿਹੜਾ ਆਹ ਬੰਦ ਗੋਭੀ ਕਿਉਂ ਲਿਆ ਬਾਈ? ਇਹ ਵੀ ਲੋਕ, ਇਹ ਕਿਹੜੀ ਸਾਈਡ ਤੋਂ ਆਈ ਬਾਈ?
ਬੰਦ ਗੋਭੀ ਆਪਣੀ, ਹਾਂ, ਇਹ ਗੁਜਰਾਤ ਹੈ ਵੀਰੇ।
ਇਹ ਗੁਜਰਾਤ ਵਾਲੀ ਸਾਈਡ ਤੋਂ ਆਈ ਹੈ ਬਾਈ ਬੰਦ ਗੋਭੀ।
ਇਹ ਵਿਕੀ ਹੈ ਪੱਚੀ ਛੱਬੀ ਰੁਪਏ।
ਵੇਖ ਲਓ ਪੱਚੀ ਛੱਬੀ ਰੁਪਈਏ ਦੇ ਹਿਸਾਬ ਨਾਲ ਜਿਹੜੀ ਇਹਦਾ ਰੇਟ ਹੋ ਗਿਆ ਬਾਈ ਬੰਦ। ਇਹਦਾ ਰੇਟ ਬਾਈ ਹੁਣ ਬਣਿਆ ਕਿ ਕਿਵੇਂ ਬਣਿਆ?
ਇਹ ਤਾਂ ਬਣਿਆ ਹੋਇਆ ਵੀਰੇ, ਜ਼ਿਆਦਾ ਆਪਣੀ ਲੋਕਲ ਵਾਲੀ ਹਜੇ ਤਾਂ ਆਈ ਨਹੀਂ, ਲੋਕਲ ਨੂੰ ਟਾਈਮ ਲੱਗੂਗਾ।
ਸਹੀ ਹੈ ਜੀ। ਹਾਂ ਲੈ ਬਾਈ ਠੀਕ ਹੈ। ਹੂੰ ਦਾਗੀ ਹੋ ਗਈ ਹੈ ਨਾ,
ਵਿੱਚ ਆਂਦੇ ਆਂਦੇ ਦਾਗੀ ਹੋਈ ਜਾਂਦੀ ਵੀਰੇ, ਸਫ਼ਰ ਬਹੁਤ ਹੈ। ਹਾਂ,
ਦਾਗੀ ਹੋ ਗਈ ਬਾਈ ਜੀ ਹੈ ਨਾ।
ਦੂਰ ਬਹੁਤ ਹੈ ਨਾ।
ਹਾਂ, ਜਿਹੜੀ ਇਦੋਂ ਵੀ ਟੌਪ ਦਾ ਬਾਜ਼ਾਰ ਉਹਦਾ ਕੀ ਰੇਟ?
ਵਧੀਆ ਬੰਦ ਗੋਭੀ ਹਾਈ ਅਠਾਈ ਤੋਂ ਤੀਹ, ਵਧੀਆ ਟੌਪ।
ਅਠਾਈ ਤੋਂ ਤੀਹ ਟੌਪ ਦੀ ਜਿਹੜੀ ਜਮਾ ਐਨ ਹਰੇ ਪੱਤੇ ਹੋਣਗੇ।
ਹਾਂ, ਵਧੀਆ ਐਂਡ ਕੁਆਲਿਟੀ।
ਲੈ ਬਈ ਅਠਾਈ ਤੋਂ ਤੀਹ ਰੁਪਈਏ ਦਾ ਬਾਜ਼ਾਰ ਜਿਹੜਾ ਬੰਦ ਗੋਭੀ। ਠੀਕ ਹੈ ਭਰਾ ਜੀ, ਓਕੇ ਬਈ।
ਓਕੇ ਜੀ।
ਲੈ ਬਈ ਅੱਗੇ ਇੱਧਰ ਗੋਭੀ ਦੀ ਬੋਲੀ ਹੋਣ ਲੱਗ ਗਈ ਹੈ ਜੀ, ਉਹ ਵੀ ਤੁਹਾਨੂੰ ਰੇਟ ਵਿਖਾਉਂਦੇ ਆ। ਗੋਭੀ ਦਾ ਬੋਲੀ ਦੇ ਰੇਟ ਵਿਖਾਵਾਂਗੇ ਤੁਹਾਨੂੰ ਕੀ ਚੱਲਦਾ, ਕਿਉਂਕਿ ਇੱਕ ਸਬੂਤ ਜਿਹਾ ਹੋ ਜਾਂਦਾ ਵਾਕਈ ਯਾਰ ਇੰਨਾ ਰੇਟ ਚੱਲਿਆ ਬਈ। ਆਹ ਬਾਈਆਂ ਦਾ ਬਾਈ ਦਾ ਪਾਲਕ ਧਨੀਆ ਦਾ ਰੇਟ ਬਾਈ ਅੱਜ ਕੀ ਕੱਢਤਾ ਫਿਰ, ਆਹ ਬਾਈ ਨੂੰ ਆਪਾਂ ਪੁੱਛੀਦਾ ਡੇਲੀ ਹਨਾ ਆ ਕੇ। ਲਓ ਬਾਈ, ਬਾਈ ਕੀ ਗੱਲ, ਕੀ ਹਾਲ ਚਾਲ ਹੋ? ਠੀਕ ਹੈ ਭਰਾ?
ਬਹੁਤ ਵਧੀਆ ਭਰਾ।
ਧਨੀਆ ਦਾ ਬਾਈ ਅੱਜ ਕੀ ਨਾਲ ਰੇਟ ਕੱਢਤਾ?
ਧਨੀਆ ਬਹੁਤ ਇੱਕ ਸੌ ਸੱਠ ਰੁਪਏ ਕਿਲੋ ਜੀ।
ਲੈ ਬਾਈ ਇੱਕ ਸੌ ਸੱਠ ਰੁਪਏ ਕਿਲੋ ਹੋਲਸੇਲ ਦਾ ਬਾਜ਼ਾਰ ਆ ਜੀ। ਤੇ ਲਓ ਬਾਈ, ਤੇ ਪਾਲਕ ਦਾ ਬਾਈ, ਪਾਲਕ ਦਾ
ਜੀ ਪਾਲਕ ਬਾਰਾਂ ਰੁਪਏ, ਪੰਦਰਾਂ ਰੁਪਏ, ਵੀਹ ਰੁਪਏ ਗੁੱਟੀ ਹੈਗਾ।
ਗੁੱਟੀ ਬਾਰਾਂ ਤੋਂ ਲੈ ਕੇ ਪੰਦਰਾਂ ਵੀਹ ਰੁਪਏ ਦੀ ਗੁੱਟੀ ਹੈ ਨਾ। ਜੇ ਇਕੱਠੀਆਂ ਲੈਣੀਆਂ ਕਿਸੇ ਨੇ ਦਸ
ਦਸ ਰੁਪਏ, ਇੱਕ ਦੋ ਰੁਪਏ ਘੱਟ ਹੁੰਦਾ ਹੈ।
ਦੋ ਰੁਪਏ ਫੇਰ ਘਟ ਜਾਣਗੇ। ਠੀਕ ਆ। ਲੈ ਬਾਈ ਤੇ ਇੱਧਰ ਬਾਈ ਸਾਗ ਆ ਗਿਆ, ਉਹਦਾ ਰੇਟ ਕੀ ਆ ਸਾਗ ਦਾ?
ਕਿਤਨੇ ਸਾਗ? ਵੀਹ ਰੁਪਏ, ਪੰਦਰਾਂ ਰੁਪਏ।
ਵੀਹ ਰੁਪਏ ਪੰਦਰਾਂ ਰੁਪਏ ਦੀ ਗੁੱਟੀ।
ਹਾਂਜੀ ਹਾਂਜੀ।
ਤੋਰੀਏ ਦਾ ਹੀ ਆਈ ਜਾਂਦਾ ਹਾਲੇ ਤਾਂ ਨਾ। ਲੈ ਬਈ ਤੋਰੀਏ ਦਾ ਸਾਗ ਹੀ ਆਈ ਜਾਂਦਾ ਵੈਸੇ ਸਰੋਂ। ਹੋਰ ਫਿਰ ਠੀਕ ਆ? ਤੋਰੀਏ ਦਾ ਸਾਗ ਹੀ ਆਈ ਜਾਂਦਾ ਬਾਈ ਹਾਲੇ। ਤੇ ਬਾਕੀ ਇਧਰ ਬਾਈ ਕੋਲੇ ਇਧਰ ਮੇਥੀ ਬਈ, ਇਹਦਾ ਕੀ ਰੇਟ ਆ ਮੇਥੀ ਦਾ?
ਮੇਥੀ ਪੰਦਰਾਂ ਰੁਪਏ ਗੁੱਟੀ ਹੈ ਜੀ।
ਮੇਥੀ ਪੰਦਰਾਂ ਰੁਪਏ। ਪੂਦਨਾ ਹੈ ਨੀਗਾ?
ਹਾਂਜੀ, ਪੂਤਨਾ ਨਹੀਂ ਹੈਗਾ ਉਹ ਪਿਆ ਪੁਦੀਨਾ।
ਪੂਦਨਾ ਪੂਦਨਾ ਪੁਦੀਨਾ ਠੀਕ ਹੈ, ਇਹ ਕੀ ਰੇਟ ਆ?
ਅੱਸੀ ਰੁਪਏ ਕਿਲੋ।
ਅੱਸੀ ਰੁਪਏ ਕਿਲੋ ਬਈ ਜਿਹੜਾ ਇਹਦਾ ਰੇਟ ਆ ਜੀ। ਲਓ ਬਈ ਅੱਸੀ ਅੱਸੀ ਰੁਪਏ ਕਿਲੋ ਦਾ ਰੇਟ ਆ। ਤੁਹਾਨੂੰ ਕਿਲੋਆਂ ਦੇ ਹਿਸਾਬ ਨਾਲ ਦੱਸਤਾ, ਗੁੱਟੀ ਪਾਈਆ ਦੀ ਵੀ ਹੋ ਸਕਦੀ ਹੈ, ਚਾਰ ਸੌ ਗ੍ਰਾਮ ਦੀ ਵੀ ਹੋ ਸਕਦੀ ਹੈ, ਕਈ ਵਾਰ ਵੱਡੀਆਂ ਗੁੱਟੀਆਂ ਹੁੰਦੀਆਂ, ਕਈ ਵਾਰ ਛੋਟੀਆਂ। ਕਿਲੋ ਦੇ ਹਿਸਾਬ ਨਾਲ ਮਿੱਤਰੋ ਤੁਹਾਨੂੰ ਰੇਟ ਦੱਸਤਾ ਜੀ। ਲਓ ਬਈ ਤੇ ਆਜੋ ਕਰਾਂ ਦੀ ਅੱਗੇ ਚੱਲਦੇ ਆ, ਹੋਰ ਵੈਰਾਈਟੀਆਂ ਤੁਹਾਨੂੰ ਵਿਖਾਉਣੇ ਆ ਜੀ। ਉਧਰ ਗੋਭੀ ਦੀ ਗੱਡੀ ਮੇਰੇ ਹਿਸਾਬ ਨਾਲ ਆ ਗਈ, ਤੇ ਕਿਹੜੀ ਆ ਗਈ ਗੱਡੀ?
ਆਓ ਵੇਖੋ ਉਧਰ ਕੁਰਬਲ ਕੁਰਬਲ ਹੋਈ ਜਾਂਦੀ ਹੈ ਜੀ। ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ, ਹੋ ਠੀਕ ਹੈ ਜੀ?
ਉਹ ਬੱਲੇ, ਕੀ ਹਾਲ ਹੈ ਵੀਰ?
ਬੱਲੇ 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 ਬੱਲੇ, ਸਿਹਤਾਂ ਕਾਇਮ ਆ ਜੀ। ਲਓ ਜੀ, ਇੱਧਰ ਗੱਲਬਾਤ ਕਰਦੇ ਬਾਊ ਜੀ, ਅੱਜ ਕਿਵੇਂ ਸੀਗਾ ਬਾਜ਼ਾਰ ਜੀ? ਮੰਦੀ ਰਹੀ ਕਿ ਤੇਜ਼ੀ ਰਹੀ ਹੈ ਜੀ ਅੱਜ?
ਵੀ ਨਾ ਮੰਦੀ ਨਾ ਠੰਡਾ,
ਨਾ ਮੰਦੀ ਨਾ ਠੰਡਾ, ਬੈਲੈਂਸ ਜਿਹਾ ਕੰਮ ਆ ਜੀ।
ਤੀਹ ਪੈਂਤੀ ਰੁਪਏ ਗੋਭੀਆਂ ਵਿਕੀਆਂ ਨੇ
ਤੀਹ ਪੈਂਤੀ ਰੁਪਈਏ ਆਪਣੀ ਦੁਕਾਨ ਤੇ ਗੋਭੀ ਵੇਚ ਗਏ, ਚਿੱਟੀ ਸ਼ਾਨਦਾਰ, ਜਿਵੇਂ ਤੁਹਾਡੀ ਦਾੜੀ ਦੇ ਵਾਲ ਜੀ ਐ ਸੀਗੀ।
ਬਸ। ਅਠਾਰਾਂ ਅਠਾਰਾਂ ਵੀਹ ਰੁਪਏ ਬੈਂਗਣ ਵਿਕੇ ਆ।
ਅਠਾਰਾਂ ਤੋਂ ਵੀਹ ਰੁਪਈਏ ਬੈਂਗਣ ਵੇਚ ਗਿਆ ਜੀ, ਸਹੀ ਹੈ ਜੀ।
ਹਾਂ,
ਜਿਵੇਂ ਕੱਦੂ ਦਾ ਬਾਜ਼ਾਰ ਕਿੰਨਾ ਚੱਲੀ ਜਾਂਦਾ ਜੀ?
ਕੱਦੂ ਚਾਲੀ ਪੰਤਾਲੀ ਰੁਪਏ, ਤੀਹ ਰੁਪਏ ਲੌਕੀ ਵਿਕੇ ਨੈਟ ਲੌਕੀ।
ਚਾਲੀ ਪੰਤਾਲੀ ਰੁਪਈਏ ਕੱਦੂ ਦਾ ਬਾਜ਼ਾਰ ਜਿਹੜਾ, ਤੀਹ ਰੁਪਈਏ ਕਿਲੋ ਲੋਕੀ ਵੇਗੀ ਹੈ ਜੀ। ਲਓ ਬਾਈ, ਤੇ ਬਾਕੀ ਜਿਵੇਂ ਇੱਧਰ ਨਿੰਬੂ ਪਏ ਆ ਜੀ, ਨਿੰਬੂ ਦਾ ਵੀਹ ਬਾਈ ਰੁਪਈਏ,
ਨਿੰਬੂ ਦਾ ਵੀਹ ਬਾਈ ਰੁਪਏ ਕਿਲੋ ਨੇ। ਲੋਕ ਜਿਹੜਾ ਲੋਕਲ ਨਿੰਬੂ ਹੈ ਸਸਤਾ ਹੁੰਦਾ, ਦੂਰ ਦੂਆ ਮਹਿੰਗਾ।
ਸਹੀ ਹੈ ਜੀ। ਲੈ ਬਈ, ਇਹ ਹੋਲ ਹੋਲਸੇਲ ਦੇ ਰੇਟ ਆ ਬਈ, ਤੁਹਾਨੂੰ ਦੱਸ ਦਿੰਦੇ। ਜਿਵੇਂ ਆਹ ਲਿਫਾਫੇ ਪਏ ਆ, ਦਸ ਦਸ ਪੰਦਰਾਂ ਪੰਦਰਾਂ ਕਿਲੋ ਦਾ ਵਜਨ ਹੈ ਜਿਵੇਂ ਹਨਾ, ਇਹ ਸਾਰਾ ਇਕੱਠਾ ਲੈਣਾ ਪਊਗਾ, ਬਾਰ-ਬਾਰ ਆਣਾ ਜੀ। ਹੋਲਸੇਲ ਦੇ ਰੇਟ ਆ ਮਿੱਤਰੋ ਇਹ, ਤੇ ਇਕੱਠਾ ਲੈਣਾ ਪੈਂਦਾ ਮਾਲ ਇੱਥੋਂ। ਜਿਵੇਂ ਉਹ ਪਿਆ ਜੀ, ਬਹੁਤ ਸੋਹਣਾ ਅਦਰਕ ਹੋਇਆ ਆਪਣੇ ਜੀ,
ਅਦਰਕ ਅਦਰਕ ਵਿਕਿਆ ਜੀ ਪਚਵੰਜਾ ਸੱਠ ਰੁਪਏ।
ਪਚਵੰਜਾ ਸੱਠ ਰੁਪਏ ਅਦਰਕ ਬਈ। ਅੱਗੇ ਲਾਲ ਲਾਲੀ ਚ ਆਉਂਦਾ ਹੁੰਦਾ, ਬਹੁਤ ਘੈਂਟ ਅਦਰਕ ਬਈ, ਜਿਹੜਾ ਕੁਆਲਿਟੀ ਵੇਖ ਕਰਾਂ ਦੀ ਪਿਆ ਬਈ ਹਨਾ, ਬਹੁਤ ਘੈਂਟ ਕੁਆਲਿਟੀ ਹੈ। ਪਚਵੰਜਾ ਸੱਠ ਰੁਪਏ ਜਿਹੜਾ ਅਦਰਕ ਰਹਿ ਗਿਆ ਜੀ। ਲਓ ਬਈ, ਭਿੰਡੀ ਦਾ ਰੇਟ ਬਾਊ ਦਾ,
ਪਿੰਡੀ ਪਿੰਡੀ ਚ ਬੱਤੀ ਤੇਤੀ ਰੁਪਏ ਵਿਕੀ ਅੱਜ।
ਭਿੰਡੀ ਬੱਤੀ ਤੇਤੀ ਰੁਪਏ ਜਿਹੜੀ ਉਹ ਹੈਗੀ ਆ ਜੀ। ਬਾਕੀ ਸਾਰੇ ਰੇਟ ਬਾਊ ਨੇ ਗਿਣਾਈ ਦਿੱਤੇ ਮੇਰੇ ਹਿਸਾਬ ਨਾਲ। ਭਿੰਡੀ ਹੋ ਗਈ, ਭੁੜਤਾ ਹੋ ਗਿਆ, ਬਾਕੀ ਇਹਦਾ ਲਸਣ ਵਗੈਰਾ ਦਾ ਬਾਜ਼ਾਰ ਪਤਾ ਜੀ ਕੋਈ?
ਲਸਣ ਜਿਹੜਾ ਟੌਪ ਆ ਸੱਠ ਰੁਪਏ ਕਿਲੋ ਹੈ।
ਟੌਪ ਆ ਸੱਠ ਰੁਪਏ ਨਾ। ਉਹ ਆਪਣਾ ਆ ਗਿਆ ਜੀ ਨਾਮ ਨਿਰਮਲ ਸਿੰਘ ਐਂਡ
ਹਾਂ, ਜਿਹਨੇ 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 ਬੀ ਵਾਲਾ ਲਸਣ ਹੈ ਨਾ ਲਾਲ ਦੇਸੀ, ਉਹਨੂੰ ਨੱਬੇ ਰੁਪਏ ਕਿਲੋ।
ਹਾਂਜੀ, ਉਹਨੂੰ ਨੱਬੇ ਰੁਪਏ ਕਿਲੋ ਜਿਹਨੇ ਬੀ ਵਾਲਾ ਲਾਲ ਲਸਣ ਲੈਣਾ, ਪੂਰਾ ਘੈਂਟ ਕੁਆਲਿਟੀ, ਟੌਪ ਕੁਆਲਿਟੀ।
ਹਾਂ, ਮੋਟਾ। ਹਾਂ, ਆ ਜੇ ਕਿਨੇ ਬੁੱਕ ਕਰਨਾ ਕਿ ਕਰ ਵੀ ਸਕਦਾ।
ਲਓ ਬਾਈ, ਜਿਹਨੇ ਬੁੱਕ ਕਰਨਾ ਕਰ ਸਕਦਾ, ਨੰਬਰ ਤੁਹਾਡੇ ਸਾਹਮਣੇ ਹੈ ਜੀ, ਚੁਰਾਨਵੇਂ ਛੇ ਤਰਤਾਲੀ ਸਤਵੰਜਾ ਅੱਠ ਤੇਈ, ਦਰਸ਼ਨ ਸਿੰਘ ਸਰਦਾਰ ਦਾ ਨਾਮ ਹੈ ਜੀ, ਚੁਰਾਨਵੇਂ ਛੇ ਤਰਤਾਲੀ ਸਤਵੰਜਾ ਅੱਠ ਤੇਈ, ਬਾਬੂ ਕਨੈਕਟ ਕਰ ਲਿਓ। ਠੀਕ ਹੈ ਜੀ, ਹੋਰ ਠੀਕ ਹੈ ਜੀ, ਕਿਆ ਮੈਂ ਤਾਂ ਚਲੋ ਵਧੀਆ ਜੀ। ਲਓ ਬਾਈ, ਆ ਜਾਓ ਕਰਾਂ ਦੀ। ਇੱਧਰ ਮੂਲੀ ਆ ਗਈ ਬਾਈ ਤੇ ਗੋਭੀ ਆ ਗਈ। ਇੱਧਰ ਰੇਟ ਵਿਖਾਉਣੇ ਤੁਹਾਨੂੰ ਮੂਲੀ ਤੇ ਗੋਭੀ ਦੇ ਰੇਟ ਕੀ ਚੱਲੀ ਜਾਂਦੇ ਆ ਜੀ, ਤੁਹਾਨੂੰ ਐਨ ਘੈਂਟ ਕੁਆਲਟੀਆਂ ਵਿਖਾ ਦੇਣੀਆਂ ਅੱਜ। ਇੱਧਰ ਵੇਖੋ ਕਿੰਨਾਂ ਦੀ ਖਿੱਚਾ ਧੂਈ ਕਿਵੇਂ ਕਰੀ ਜਾਂਦੇ ਮੂਲੀ ਨਾਲ। ਲਓ ਬਾਈ, ਮੂਲੀ ਬਹੁਤ ਆ ਗਈ ਅੱਜ ਫਿਲਹਾਲ, ਮੂਲੀ ਬਹੁਤ ਆ ਗਈ। ਮੇਰੇ ਹਿਸਾਬ ਨਾਲ ਇਹਦਾ ਰੇਟ ਹੋਊਗਾ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਵੀਹ ਵੀਹ ਰੁਪਈਏ ਦੇ ਨੇੜੇ ਤੇ ਜਿਹੜੀ ਮੂਲੀ ਵਿਕੀ ਜਾਂਦੀ ਹੈ ਬਾਈ। ਕਿੰਨਾ ਰੇਟ ਗਿਆ ਬਾਈ ਅੱਜ ਵੈਸੇ ਇਹਦਾ ਬਾਜ਼ਾਰ ਹੈਗਾ? ਸੋਲਾਂ ਵੀਹ ਰੁਪਈਏ ਦਾ ਬਾਜ਼ਾਰ, ਦਸ ਤੋਂ ਵੀਹ ਰੁਪਈਏ, ਵੀਹ ਤੋਂ ਲੈ ਕੇ ਦਸ ਰੁਪਈਏ ਤੱਕ ਬਈ ਜਿੰਨੀ ਕੁ ਕੁਆਲਿਟੀ ਆ, ਜੋ ਜੀ ਕੁਆਲਿਟੀ ਉਹ ਜੀ ਵਿਕੀ ਜਾਂਦੀ ਆ। ਵੇਲੋ ਹਲੇ ਵਾਜਾਂ ਵੱਜੀ ਜਾਂਦੀਆਂ ਸੋਲਾਂ ਸੋਲਾਂ ਰੁਪਈਏ ਦੇ ਹਿਸਾਬ ਨਾਲ ਜਿਹੜਾ ਬਾਈ ਮਾਲ ਸ਼ਾਲ ਚੱਲੇ। ਜਿਹੜਾ ਮੋਟੀ ਮੂਲੀ ਆ ਗਈ, ਪੱਕੜ ਮੂਲੀ ਆ ਗਈ, ਉਹ ਦਸ ਰੁਪਈਏ ਬਾਈ ਹੈ ਨਾ, ਬਾਰਾਂ ਰੁਪਈਏ ਵੀ ਆ। ਤੇ ਜਿਹੜੀ ਚੰਗੀ ਮੂਲੀ ਹੈਗੀ ਆ ਉਹਦਾ ਬਾਜ਼ਾਰ ਜਿਹੜਾ ਵੀਹ ਰੁਪਈਏ ਵੀ ਜਾ ਵੜਦਾ। ਕੁਆਲਿਟੀ ਕੁਆਲਿਟੀ ਦਾ ਮੁੱਲ ਆ ਭਰਾ। ਬਾਈ ਜੀ ਕੀ ਹਾਲ ਚਾਲ ਹੈ ਜੀ? ਇਧਰ ਕਰੀਏ ਗੋਭੀ ਦੀ ਬੋਲੀ ਕਰਦੇ ਸ਼ੁਰੂ ਜੀ। ਬੱਲੇ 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 ਬੱਲੇ, ਵੇਖਿਓ ਬਾਈ, ਵੇਖਿਓ ਮਾੜਾ ਜਿਹਾ। ਲਓ ਬਾਈ, ਲਓ ਬਾਈ, ਤੀਹ ਰੁਪਈਏ ਤੋਂ ਬੋਲੀ ਸ਼ੁਰੂ ਹੋ ਗਈ ਹੈ ਜੀ। ਵੇਖਦੇ ਹਾਂ ਕਿੱਥੋਂ ਤੱਕ ਜਾਂਦੀ ਹੈ।
ਆ ਲੈ ਵੀ ਤੀਹ ਰੁਪਏ ਕਿਲੋ ਵੇਖ।
ਲਓ ਬਾਈ,
ਹਾਂ, ਤੀਹ ਰੁਪਏ ਕਿਲੋ ਵੇਚ ਆ ਜਾ ਓਏ, ਤੀਹ ਰੁਪਏ ਕਿਲੋ, ਤੀਹ ਰੁਪਏ ਕਿਲੋ, ਇਕੱਤੀ ਰੁਪਏ ਕਿਲੋ, ਇਕੱਤੀ, ਬੱਤੀ, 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 ਬੱਤੀ ਰੁਪਏ ਕਿਲੋ ਵੇਚਦਾ, ਬੱਤੀ ਰੁਪਏ ਕਿਲੋ ਵੇਚ।
ਬੱਲੇ ਗੋਭੀ ਵੇਖੋ ਬਾਈ,
ਹਾਂ, ਤੀਹ ਰੁਪਏ, ਤੀਹ ਰੁਪਏ।
ਗੋਭੀ ਕੁਆਲਿਟੀ ਵੇਖੋ ਯਾਰ।
ਹਾਂ, ਬੱਤੀ, ਪੈਂਤੀ ਆ, ਪੈਂਤੀ, ਪੈਂਤੀ, ਪੈਂਤੀ ਰੁਪਏ ਕਿਲੋ, ਪੈਂਤੀ ਵੇਚਦਾ, ਖਰੀ ਬੋਲੀ ਪੈਂਤੀ, ਟਾਪ ਦਾ ਮਾਲ ਆ ਪੈਂਤੀ, ਥੱਲੇ ਤੱਕ ਵੱਢ ਕੇ ਲੈ ਜਾ, ਪੈਂਤੀ ਵਿੱਚੇ ਆ।
ਆ ਛੱਤੀ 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 ਆ ਛੱਤੀ ਹੋਰ ਕਰੇ ਕਰਨਾ। ਛੱਤੀ ਰੁਪਏ ਕਿਲੋ, ਛੱਤੀ ਰੁਪਏ ਕਿਲੋ, ਛੱਤੀ ਰੁਪਏ ਕਿਲੋ। ਹਾਂ ਛੱਤੀ ਰੁਪਏ ਦਾ, ਛੱਤੀ ਰੁਪਏ ਕਿਲੋ ਵੇਚਾਂ ਛੱਤੀ ਆ। ਚੱਕ ਵੀ ਚੱਕ, ਚਲਾਓ ਛੱਤੀ ਰੁਪਏ ਚਲਾਈ ਚਲੋ।
ਲੈ ਬਾਈ ਛੱਤੀ ਰੁਪਏ ਦੇ ਹਿਸਾਬ ਨਾਲ ਇੱਧਰਲੀ ਗੋਭੀ ਵੇਗੀ ਬਾਈ ਹਨਾ।
ਲੈ ਜਾ ਪੰਡੇ ਦਾ।
ਟੌਪ ਦਾ ਰੇਟ ਦੱਸਾਂਗੇ ਇਹਨਾਂ ਤੇ ਤੁਹਾਨੂੰ ਕੀ ਵਿਕਦਾ ਜੀ। ਟੌਪ ਦਾ ਰੇਟ ਇਦੋਂ ਵੀ ਹੋ ਸਕਦਾ ਵੱਧ ਜੇ ਬਾਈ ਰੇਟ ਹਨਾ। ਆ ਜਾਓ ਕਰਾਂ ਦੀ।
ਆ ਵੀਹ ਰੁਪਏ ਕਿਲੋ ਵੇਚ, ਪੱਚੀ ਰੁਪਏ ਕਿਲੋ, ਪੱਚੀ ਰੁਪਏ ਕਿਲੋ।
ਲਓ ਬਾਈ
ਚਲਾਈ ਚਲੋ, ਚਲਾਈ ਚਲੋ, ਚਲਾਈ ਚਲੋ, ਚੰਬੂ ਚਲਾਈ ਚਲੋ।
ਵੇਖੋ ਇਧਰ ਗੋਭੀ, ਮੈਂ ਨਾ ਯਾਰ ਕਿਆ ਬਾਤ ਹੀ ਪਈ ਆ ਬਾਈ, ਕੁਆਲਿਟੀ 'ਚ ਬਹੁਤ ਸੁਧਾਰ ਹੋ ਗਿਆ।
ਛੱਤੀ ਖਰਚਾ ਵੀ ਹੈਗਾ।
ਲਓ ਬਾਈ
ਹਾਂ ਵੀ ਪੱਚੀ ਰੁਪਏ ਕਿਲੋ ਵੇਚ ਦਈਏ। ਟਾਪ ਦਾ ਮਾਲ ਆ ਪੱਚੀ ਰੁਪਏ ਕਿਲੋ ਵੇਚ, ਪੱਚੀ ਰੁਪਏ ਕਿਲੋ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਤੀਹ ਰੁਪਏ ਕਿਲੋ।
ਔਰ ਫਿਰ ਖਰੀਦ ਲਾ ਗੋਭੀ,
ਗਿਆਰਾਂ ਨਗ ਤੀਹ ਰੁਪਏ ਕਿਲੋ ਵੇਚ, ਤੀਹ ਰੁਪਏ ਕਿਲੋ, ਤੀਹ ਰੁਪਏ। ਹਾਂ ਵੀ ਗਿਆਰਾਂ ਤੀਹ, ਹਾਂ ਹਾਂ ਸਾਰੀਓ ਇਕੱਤੀ ਰੁਪਏ ਕਿਲੋ ਵੇਚ। ਆ ਗਿਆਰਾਂ ਬੱਲੇ ਇਕੱਤੀ ਰੁਪਏ ਕਿਲੋ ਵੇਚਦਾ। ਗਿਆਰਾਂ ਇਕੱਤੀ, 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 ਇਕੱਤੀ ਰੁਪਏ ਕਿਲੋ।
ਖਿੱਚ ਮੜਾਇਆ ਕੰਮ।
ਹਾਂ ਵੀ ਇਕੱਤੀ ਰੁਪਏ ਕਿਲੋ ਵੇਚ ਦਈਏ, ਇਕੱਤੀ ਰੁਪਏ ਕਿਲੋ। ਸ਼ਾਮ ਜੀ ਟਾਪ ਦਾ ਮਾਲਾ ਇਕੱਤੀ ਕਰ ਪੈਂਤੀ ਆ, ਇੱਕ ਪੈਂਤੀ ਹੋਰ ਕਰੇ ਕਰਨਾ। ਆ ਵੀ ਪੈਂਤੀ, ਉਹ ਵੀ ਪੈਂਤੀ, ਆ ਵੀ ਪੈਂਤੀ ਜੋੜਾ ਪੈਂਤੀ ਰੁਪਏ ਕਿਲੋ। ਜੇ ਪੈਂਤੀ ਰੁਪਏ ਕਿਲੋ ਟਾਪ ਦਾ ਮਾਲ ਆ ਜਿਹੜਾ ਰੁਪਈਆ ਪਾ ਕੇ ਲੈ ਗਿਆ। ਪੈਂਤੀ ਰੁਪਏ ਕਿਲੋ ਵੇਚ, ਪੈਂਤੀ ਰੁਪਏ ਕਿਲੋ। ਹਾਂ ਪੈਂਤੀ ਰੁਪਏ ਕਿਲੋ ਵੇਚਦਾ, ਪੈਂਤੀ ਰੁਪਏ, ਪੈਂਤੀ ਰੁਪਏ ਕਿਲੋ। ਹਾਂ ਪੈਂਤੀ ਵੇਚਦਾ, ਪੈਂਤੀ, ਹਾਂ ਪੈਂਤੀ ਵੇਚ ਦਈਏ, ਪੈਂਤੀ ਰੁਪਏ ਕਿਲੋ ਵੇਚ। ਬਸ ਬਸ ਹੁਣ ਤਾਂ ਬੋਲਤੀ। ਪੈਂਤੀ ਰੁਪਏ ਕਿਲੋ ਵੇਚਦਾ। ਔਰ ਛੱਤੀ ਰੁਪਏ ਕਿਲੋ ਵੇਚ, ਉਹ ਇੱਕ ਛੱਤੀ, ਛੱਤੀ, ਛੱਤੀ ਸਾਰੀ ਕਰਨਾ। ਛੱਤੀ, ਛੱਤੀ, ਛੱਤੀ ਰੁਪਏ ਕਿਲੋ। ਹਾਂ ਛੱਤੀ ਰੁਪਏ ਕਿਲੋ ਵੇਚ ਦਈਏ, ਛੱਤੀ, ਛੱਤੀ ਰੁਪਏ ਕਿਲੋ ਵੇਚ, ਛੱਤੀ ਰੁਪਏ ਕਿਲੋ, ਛੱਤੀ ਰੁਪਏ ਕਿਲੋ, ਛੱਤੀ ਰੁਪਏ ਕਿਲੋ ਵੇਚ। ਹਾਂ ਵੀ ਛੱਤੀ ਵੇਚਦਾ। ਮੁੰਚੀ ਮਾਲ ਖਰਾ ਮੁੰਚੀ ਉਦੋਂ ਨੇ ਆਈਟਮ ਲੈਣੀ ਇੱਕ ਛੇ ਸੌ ਦੀ ਇਹਦੀ। ਛੱਤੀ ਰੁਪਏ ਕਿਲੋ ਚਲਾਓ, ਛੱਤੀ ਰੁਪਏ ਕੰਡੇ ਚਲਾਈ ਚਲੋ।
ਛੱਤੀ ਸੱਟਾ ਤਾਂ ਨਹੀਂ ਆਉਣਾ ਕਿਤੇ, ਛੱਤੀ ਛੱਤੀ ਹੋਈ ਜਾਂਦੀ ਹੈ ਜੀ।
ਚਾਲੀ ਨੈਟ ਹੋਈ ਆ, ਚੱਕੀ ਚਲੋ ਇਹਨੇ ਚਲਾਉਣੀ ਆ। ਹਾਂ
ਛੱਤੀ ਹੋ ਗਿਆ ਅੱਗੇ ਬਾਈ, ਛੱਤੀ ਹਜ਼ਾਰ ਰੁਪਈਏ ਵਗੀ ਬਾਈ। ਲਓ ਬਾਈ
ਚਲਾਈ ਚਲੋ, ਚਲਾਈ ਚਲੋ। ਉਹ ਕੰਡੇ ਰੱਖ ਓਏ, ਮੈਂ ਕੰਡਾ ਪਿੱਛੇ ਨੂੰ ਕਰ ਖਿੱਚ ਲਾ ਮਾੜਾ ਜਿਹਾ। ਚੱਕੀ ਜਾ, ਚੱਕੀ ਚਲੋ। ਤੋਲੀ ਚੱਲ, ਇਹ ਤੋਲੇ ਨੂੰ ਦੋ ਕੰਡੇ ਆ ਦੋ
ਛੱਤੀ ਛੱਤੀ। ਅਰੇ ਤੁਹਾਨੂੰ ਵਿਖਾਉਂਦੇ ਆ ਬਾਈ ਵਜਨ ਕਿੰਨਾ। ਲਓ ਬਾਈ ਵਜਨ ਵੀ ਵਿਖਾ ਦਿੰਦੇ ਆ, ਇੰਨਾ ਇਕੱਠਾ ਹੀ ਲੈਣਾ ਪੈਂਦਾ ਬਾਈ ਛੱਤੀ ਰੁਪਈਏ ਹਿਸਾਬ ਨਾਲ। ਕਿਲੋ ਦਾ ਰੇਟ ਨਹੀਂ ਮੇਰਾ ਵੀਰ ਭਰਾ। ਲੈ ਬਾਈ ਉੱਨੀ ਸਾਢੇ ਉੱਨੀ ਕਿਲੋ ਹੋ ਗਿਆ ਲਫਾਫਾ, ਵੇਖ ਲਓ ਉੱਨੀ ਕਿਲੋ ਤਿੰਨ ਤਿੰਨ ਸੌ ਵੀਹ ਗ੍ਰਾਮ ਬਾਈ, ਇੰਨਾ ਰੇਟ ਆ ਬਾਈ ਛੱਤੀ ਰੁਪਈਏ ਹਿਸਾਬ ਨਾਲ।
ਹੋਰ ਕਹਿੰਦੇ ਨੈਟ ਹੁੰਦੀ ਆ। ਆ ਤੋਲ ਦੇ ਕਿਹਦਾ ਤੋਲਣਾ ਇਹਦਾ? ਤੋਲੀ ਚੱਲ ਮਤਲਬ ਸ਼ਾਮ ਜੀ ਰਖਾ ਲਓ ਮੋਟਾ ਮਾਲਾ।
ਵੇਖ ਲਓ ਲਫਾਫਾ ਕਿੰਨੇ ਦਾ ਬਾਈ, ਕਿੰਨੇ ਦਾ ਬਹਿ ਗਿਆ ਲਫਾਫਾ ਇਹ?
ਛੱਤੀ ਖਰਚਾ ਹੋਈ ਆ ਬੋਲੀ ਦੇ। ਰੱਖਦਾ ਪੰਜੇ ਆ ਤਿੰਨ ਵੇਗੇ ਵੀ ਆਓ ਲੈ ਕੇ ਦੋ।
ਛੱਤੀ ਗੁਣਾ ਵੀਹ,
ਉਹ ਚੱਕ ਲਾ ਖੁੱਲੀ ਦੋ ਚੱਕ ਲਾ। ਆ ਦੋ ਤੇਰੇ ਇਹਦੇ ਹੋ ਗਏ।
ਹਿਸਾਬ ਕਿਤਾਬ ਮੇਰਾ ਵੀ ਮਾੜਾ ਹੀ ਆ।
ਹੈਲੋ ਆ ਲੈਣਾ ਕਹਿੰਦੇ ਆ ਇੱਕ ਤੇਰਾ, ਤੇਰਾ ਲੈਣਾ ਆ ਤੇਰਾ। ਹੁਣ ਸਾਰੇ ਦੀ ਹੋ ਗਈ, ਇਹ ਲੈ ਲੈ। ਉਹ ਦੋ ਤੇਰੇ ਹੋ ਤਾਂ ਗਏ, ਉਹ ਦੋ ਹੋਏ ਨਹੀਂ ਤੇਰੇ, ਤੂੰ ਹੀ ਕਹੀ ਜਾਣਾ ਹੋ ਗਏ ਮੇਰੇ।
ਹਾਂਜੀ ਉਹ ਬੱਲੇ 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 ਜੀ। ਅੱਠ ਸੌ
ਪਹਿਲਾਂ ਦੇਖੀ ਦੀ ਹੁੰਦੀ ਆ।
ਅੱਠ ਸੌ ਰੁਪਈਏ ਦਾ ਲਫਾਫਾ ਬਣ ਗਿਆ ਬਾਈ, ਛੱਤੀ ਗੁਣਾ ਵੀਹ ਨਾਲ ਲਾ ਕੇ ਅੱਠ ਸੌ ਰੁਪਈਏ ਦੇ ਨੇੜੇ ਤੇ ਜਿਹੜਾ ਜਿਹੜਾ ਲਫਾਫਾ ਇੱਕ ਬਣਦਾ ਬਾਈ, ਇਹ ਲਾ ਲਓ ਹਿਸਾਬ ਤੇ।
ਆ ਤਿੰਨ ਤੇਰੇ ਸ਼ਾਮ ਆ, ਦੋ ਤੇਰੇ ਆ, ਦੋ ਰਹਿ ਕੇ ਗਏ ਨੇ। ਨਹੀਂ ਨਹੀਂ ਗੂਗਲ ਵਾਲਾ ਕੰਮ ਨਹੀਂ ਕਰਨਾ ਹੈਗਾ।
ਵੀਹ ਕਿਲੋ ਦਾ ਲਫਾਫਾ।
ਬਿਲਕੁਲ ਨਹੀਂ। ਕੌਣ ਕਰ ਲੂ ਦੋ ਇੱਕ ਨੰਬਰ 'ਤੇ ਕੰਮ ਸਾਰਾ? ਗੂਗਲ ਤੋਂ ਕੋਈ ਨਹੀਂ। ਆ ਤਾਂ ਚਲਾ ਲਿਆ ਹੈ, ਆ ਚੱਕ ਲਾ ਫੇਰ ਚੋਂ
ਨਹੀਂ, ਗੋਭੀ ਬਹੁਤ ਵਧੀਆ ਬਈ, ਇੱਕ ਗੱਲ ਆ, ਵਧੀਆ ਕੁਆਲਿਟੀ ਹੈ ਜੀ ਗੋਭੀ।
ਤੋਲੀ ਜਾ, ਤੋਲੀ ਜਾ, ਖੜ ਕੇ ਤੋਲੀ ਚੱਲ, ਇਹਨੇ ਛੇਤੀ ਨਿਬੇੜ ਦੇ।
ਹਾਂ, ਸਵੇਰੇ ਆ ਜਾਂਦੀ ਹੈ, ਹੋ ਸਕਦਾ ਪੰਜ ਰੁਪਏ ਹੋਰ ਵੱਧ ਜਾਂਦੇ।
ਜੇ ਇੱਕ ਨਾ ਕਰੇਗਾ, ਉਹ ਇੱਕ ਰਹਿ ਗਿਆ, ਕਿੰਨੇ ਲੈਣਾ?
Pendu Kitta ਜੀ, Pendu Kitta.
ਮੈਨੂੰ ਥੋੜੀ ਹਿੰਮਤ ਮਾਰੀ ਕਹਿੰਦਾ ਤੋਰਿਆ ਇਹਨਾਂ ਨੂੰ।
ਇਹ ਹੁਣ ਲੇਟ ਹੋ ਗਿਆ ਬੰਦਾ, ਜੇ ਇਹੀ ਸਾਢੇ ਪੰਜ ਛੇ ਵਜੇ ਨਾ ਹੋਰ ਸਕਦਾ ਪੰਜ ਸੱਤ ਰੁਪਏ ਹੋਰ ਵੱਧ ਜਾਂਦੇ।
ਆ ਇੱਕ ਰਹਿ ਗਿਆ, ਕਿੰਨੇ ਲੈਣਾ?
ਕਾਇ ਨੇ ਕਾਇ ਵੱਜ ਗਈ।
ਹੁਣ ਵੱਜ ਗਏ।
ਤੂੰ ਹੀ ਫੜੀ ਜਾਂਦਾ ਸੀ ਸਾਲਾ ਪਹਿਲਾਂ।
ਹਾਂ,
ਆ ਆ ਰਹਿੰਦਾ, ਆ ਰਹਿੰਦਾ, ਕਿਹੜਾ ਮਰ ਚੱਕ ਲਾ।
ਚੱਲ ਆਹੀ ਕਰ ਦੋ।
ਹੈਂ, ਛੱਤੀ ਹੋਈ ਆ, ਮਾਲ ਖਰਾ। ਤਿੰਨ ਸ਼ਾਮ ਦੇ ਵਾਹ ਤਲਾ ਲਾ ਪਤੰਦਰਾ, ਆ ਪਾਉਣਾ ਪਾ ਲਾ, ਆ ਪਾਉਣਾ ਆ ਪਾ ਲਾ। ਇਹ ਤਾਂ ਭੈਣ ਦੇ ਪੰਤਾਲੀ ਵਾਲੀ ਗੋਭੀ ਆ।
ਲਓ ਜੀ ਬਾਊ, ਜਿਵੇਂ ਮੰਨ ਕੇ ਚਲੋ ਮੈਂ ਛੱਤੀ ਰੁਪਏ ਬੋਲੀ ਲਾਤੀ ਜੇ ਨਾ, ਮੈਨੂੰ ਕਿੰਨੇ ਰੁਪਏ ਭਰਨੇ ਪੈਣਗੇ? ਕਿਉਂਕਿ ਮੈਨੂੰ ਆੜਤ ਵੀ ਲੱਗੂਗੀ ਵਪਾਰੀ ਨੂੰ ਕਿ ਦੂਜੇ ਕਿਸਾਨ ਨੂੰ ਲੱਗਦੀ ਹੈ?
ਨਾ ਨਾ, ਵਪਾਰ ਜਿਹੜਾ ਖਰੀਦਿਆ ਉਹਨੂੰ ਲੱਗਦੀ ਆੜ ਤੇ ਜ਼ਿਮੀਂਦਾਰ ਨੂੰ ਨਹੀਂ ਲੱਗਦੀ, ਉਹਨੂੰ ਲੱਗਦੀ।
ਹੈਂ, ਜਿਹੜਾ ਖਰੀਦਦਾ ਉਹਨੂੰ ਲੱਗੂਗੀ ਹਨਾ। ਮੈਂ ਇਹਨਾਂ 'ਚ ਖਰਚਾ ਵੀ ਪਊਗਾ ਜਾਨੀ।
ਬੋ- ਬੋਲੀ ਬੋਲੀ ਦੇ ਖਰਚਾ ਉੱਤੇ ਹੁੰਦਾ, ਬੋਲੀ ਦੇ ਖਰਚ।
ਹਾਂ, ਛੱਤੀ ਰੁਪਏ ਦੇ ਵਿੱਚ ਜਾਨੀ ਖਰਚਾ ਪਊਗਾ ਬਾਈ।
ਛੱਤੀ ਰੁਪਏ, ਛੱਤੀ ਰੁਪਏ, ਮਾਲ ਵਧੀਆ।
ਸਹੀ ਹੈ ਜੀ। ਜੇ ਅੱਠ ਸੌ ਦਾ ਲਫਾਫਾ, ਉਹਦੇ ਵਿੱਚ ਲਾ ਕੇ ਤੁਸੀਂ ਸਾਢੇ ਅੱਠ ਸੌ ਦੇ ਨੇੜੇ ਤੇ ਤੁਹਾਨੂੰ ਪੈ ਜਾਊਗਾ।
ਇਹਦਾ ਬੋਲੀ ਤੇ ਹੋਈ ਆ। ਚੱਕ ਲਾ, ਆ ਇੱਕ ਰਹਿ ਗਿਆ।
ਸਹੀ ਹੈ ਨਾ?
ਦੋ, ਇੱਕ ਲੈਣਾ, ਦੋ ਲੈਣੇ ਨੇ।
ਸਹੀ ਹੈ ਬਾਈ। ਤੇ ਬਾਈ ਦਾ ਨੰਬਰ ਦਿੰਦੇ ਆ ਜਿੱਥੇ ਬੋਲੀ ਹੁੰਦੀ ਹੈ, ਜੇ ਤੁਸੀਂ ਗੋਭੀ ਸ਼ੋਭੀ ਲਿਆਉਣੀ ਹੈ ਜੀ। ਬਾਈ ਆਪਣਾ ਨੰਬਰ ਦੇ ਦਿਓ ਜੀ।
ਅਠਾਨਵੇਂ ਇੱਕ ਸੌ ਛਪੰਜਾ ਪੈਂਹਠ ਜ਼ੀਰੋ ਅੜਤਾਲੀ।
ਅਠਾਨਵੇਂ ਇੱਕ ਛਪੰਜਾ ਪੈਂਹਠ ਜ਼ੀਰੋ ਅੜਤਾਲੀ। ਬਾਕੀ ਗੱਲ ਆਇਆ ਬਾਈ, ਪਹਿਲਾਂ ਪੈਸੇ ਪਾਉਣੇ ਨਹੀਂ ਸੇਠ ਨੇ ਹੁਣ, ਕਿਉਂਕਿ ਇੱਕ ਵਾਰੀ ਠੱਗੀ ਹੋ ਗਈ ਸੀ ਪਹਿਲਾਂ, ਤੇ ਸਿੱਧਾ ਇੱਥੇ ਗੱਡੀ ਲਿਆਓ ਜੀ, ਉਦੋਂ ਪੈਸੇ ਮਿਲਣਗੇ ਜਦੋਂ ਬੋਲੀ ਹੋ ਗਈ।
ਹਾਂ ਸਹੀ ਗੱਲ ਆ।
ਠੀਕ ਹੈ, ਨਗਦ ਪੈਸੇ।
ਨਗਦ ਨਗਦ।
ਠੀਕ ਹੈ ਬਾਈ ਜੀ, ਓਕੇ ਜੀ। ਲਓ ਬਾਈ, ਤੇ ਆਹ ਰੇਟ ਜਿਹੜੇ ਮਿੱਤਰੋ ਅੱਜ ਗੋਭੀ ਦੇ ਚੱਲੇ ਆ ਜੀ, ਛੱਤੀ ਛੱਤੀ ਰੁਪਈਏ ਤੁਹਾਨੂੰ ਵਿਖਾਤੀ ਹੈ ਇਹ। ਬਾਕੀ ਟਾਈਮ ਜਿਹੜਾ ਸੱਤ ਛੱਤੀ ਦਾ ਬਾਈ, ਹੋ ਸਕਦਾ ਸਵੇਰੇ ਜੇ ਮੰਨ ਕੇ ਚਲੋ ਆ ਜਾਂਦੀ ਗੋਭੀ, ਹੋ ਸਕਦਾ ਇਹ ਚਾਲੀ ਪੰਤਾਲੀ ਵੀ ਵਿਕ ਜਾਂਦੀ, ਕਿਉਂਕਿ ਗਾਹਕ ਵੇਖਣਾ ਹੁੰਦਾ ਆਸੇ ਪਾਸੇ, ਜਿੰਨਾ ਗਾਹਕ ਹੋਵੇ ਨਾ ਸਵੇਰੇ ਗਾਹਕ ਜ਼ਿਆਦਾ ਹੁੰਦਾ। ਇਸ ਟਾਈਮ ਜਿਹੜੇ ਸੱਤ ਛੱਤੀ ਹੁੰਦੇ ਆ, ਯਾਨੀ ਹੁਣ ਮੁੱਕ ਦੀ ਗੱਲ ਛੱਤੀ ਪੈਂਤੀ ਚਾਲੀ ਦੇ ਨੇੜੇ ਤੇ ਜਿਹੜਾ ਗੋਭੀ ਦਾ ਰੇਟ, ਹੋਲਸੇਲ ਦਾ ਰੇਟ ਬਾਈ ਜਿਹੜਾ ਚੱਲੀ ਜਾਂਦਾ। ਵਧੀਆ ਗੋਭੀ ਦਾ ਰੇਟ ਪੈਂਤੀ ਚਾਲੀ ਜਿਹੜਾ ਚੱਲੀ ਜਾਂਦਾ ਬਾਈ। ਲਓ ਬਈ, ਬਾਕੀ ਇਹਦੇ ਟਾਈਮ ਬਹੁਤ ਮੈਟਰ ਕਰਦਾ, ਗਾਹਕ ਬਹੁਤ ਮੈਟਰ ਕਰਦਾ। ਗਾਹਕ ਇਸ ਟਾਈਮ ਕਿੰਨਾ ਗਾਹਕ ਨਾ, ਕਈ ਵਾਰੀ ਗਾਹਕ ਜ਼ਿਆਦਾ ਅਜੇ ਹੋ ਸਕਦਾ ਇਹ ਅੱਜ ਹੁਣ ਵੀ ਚਾਲੀ ਵਿਕ ਜਾਂਦੀ ਹੈ ਨਾ। ਲਓ ਬਾਈ, ਆਹ ਸੀਗੇ ਅੱਜ ਦੇ ਗੋਭੀ ਦੇ ਰੇਟ ਬਾਈ। ਤੇ ਆਜੋ ਕਰਾਂ ਦੀ ਆਲੂ ਤੇ ਪਿਆਜ਼ ਦੇ ਵਿੱਚ ਬਹਿਨੇ ਆ ਜੀ, ਕਰੰਟ ਸ਼ਰੰਟ ਆਇਆ ਕਿ ਨਹੀਂ ਬਾਈ, ਆਜੋ ਕਰਾਂ ਦੀ। ਲਓ ਬਈ, ਇੱਧਰ ਹਰੀਆਂ ਮਿਰਚਾਂ ਪਈਆਂ, ਹਰੀਆਂ ਮਿਰਚਾਂ ਦਾ ਰੇਟ ਵੀ ਵੈਸੇ ਤੁਹਾਨੂੰ ਤਾਂ ਪਤਾ ਹੀ ਹੈ, ਪੰਜਾਹ ਸੱਠ ਰੁਪਈਏ ਨੇੜੇ ਜਿਹੜੀਆਂ ਹਰੀਆਂ ਮਿਰਚਾਂ ਦਾ ਰੇਟ ਜਿਹੜਾ ਚੱਲੀ ਜਾਂਦਾ ਜੀ। ਲਓ ਜੀ, ਆਲੂ ਪਿਆ ਬਾਈ, ਐਲ ਆਰ ਲਾਲ ਆਲੂ ਆ ਗਿਆ ਜੀ, ਆਹ ਪਿਆ ਆਲੂ ਇੱਧਰ, ਕੁਆਲਿਟੀ ਵੇਖਿਓ ਜੀ ਪਹਿਲਾਂ। ਤੇ ਇੱਧਰ ਆ ਗਿਆ ਡਾਇਮੰਡ ਆਲੂ। ਲੈ ਬਈ, ਆਲੂ ਤੇ ਪਿਆਜ਼ ਦੇ ਵੈਸੇ ਤਾਂ ਰੇਟ ਉਹੀ ਚੱਲੀ ਜਾਂਦੇ ਹਨਾ। ਆਹ ਵੇਖ ਲਓ, ਇੱਧਰ ਸਾਹਮਣੇ ਗੱਟਾ ਪਾਈ ਜਾਂਦੇ ਆਲੂਆਂ ਦਾ, ਰੋਜ਼ ਉਹੀ ਰੇਟ ਪੁੱਛ ਲਈਦੇ ਬਾਊ ਤੋਂ, ਰੋਜ਼ ਉਹੀ ਰੇਟ ਪੁੱਛ ਲੈਂਦੇ। ਅੱਜ ਵੇਖਦੇ ਆ ਬਾਕੀ ਮਾੜਾ ਮੋਟਾ ਕੋਈ ਐਸ ਦਾ, ਅੱਜ ਵੀ ਵੈਸੇ ਰੇਟ ਸੇਮ ਹੀ ਆ ਤੇ ਪਰ ਕੁਆਲਟੀਆਂ ਬਹੁਤ ਆਈਆਂ ਅੱਜ। ਅੱਗੇ ਇੱਕ ਦੋ ਕੁਆਲਟੀਆਂ ਹੁੰਦੀਆਂ, ਹੋ ਤੋਂ ਲੈ ਕੇ ਇੱਕ ਦੋ ਤਿੰਨ ਚਾਰ ਚਾਰ ਪੰਜ ਤਰ੍ਹਾਂ ਦਾ ਆਲੂ ਪਿਆ। ਰੇਟ ਗਿਣਾਉਣ ਲੱਗੇ ਜੀ ਬਾਕੀ ਹਨਾ। ਇੱਧਰ ਪਿਆ ਜਿਵੇਂ ਆਲੂ, ਪਿਆਜ਼ ਦੇ ਰੇਟ ਗਿਣਾਉਣ ਲੱਗਿਆ। ਬਾਕੀ ਬਾਊ ਕੋਲੇ ਜਿੰਨੀ ਕੁ ਜਾਣਕਾਰੀ ਹੈਗੀ ਵੀ ਦੀਵਾਲੀ ਦੇ ਨੇੜੇ ਕਹਿੰਦੇ ਮੰਦੀ ਆ ਜਾਂਦੀ ਹੁੰਦੀ ਆ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਕਿਰਪਾ।
ਸਿਹਤਾਂ ਕਾਇਮ ਆ ਜੀ? ਅੱਜ ਵੈਰਾਈਟੀਆਂ ਕਾਫੀ ਮੰਗਾ ਲਈਆਂ ਆਲੂ ਦੀਆਂ ਜੀ ਹਨਾ।
ਵੈਰਾਈਟਾ ਸਾਨੂੰ ਲਾਲਚ ਜ਼ਿਆਦਾ ਹੋ ਜਾਂਦੀ ਹੈ।
ਲੈ ਬਈ ਇੱਕ ਐਲ ਆਰ ਦੀ ਕੁਆਲਿਟੀ ਭਾਈ, ਉਹ ਸਿਰੇ ਤੇ ਐਲ ਆਰ ਆਲੂ ਪਿਆ ਜੀ। ਆਹ ਡਾਇਮੰਡ ਮੋਟਾ ਆਲੂ ਆ ਗਿਆ ਜੀ।
ਡਾਇਮੰਡ ਨਿਗਾਹ ਹੈਗਾ ਸੰਟੈਨਾ, ਸੰਟੈਨਾ ਆਲੂ ਆ ਆ ਕੰਪਨੀ ਨੂੰ ਜਾਂਦਾ ਹੁੰਦਾ ਸਾਰਾ।
ਹਾਂਜੀ, ਸੰਟੈਨਾ ਡਾਇਮੰਡ ਨਹੀਂ ਹੈ ਜੀ, ਇਹ ਸੰ ਇਹ ਸੰਟੈਨਾ ਆਲੂ ਆ ਗਿਆ ਬਈ।
ਆ ਇਹਦੇ ਫਿੰਗਰ ਬਣਦੇ ਆ, ਫਿੰਗਰ ਜਿਹੜੇ ਤੁਸੀਂ ਖਾਂਦੇ ਹੋ ਨਾ ਫਰੈਂਚ ਫਰਾਈਜ਼ ਮੈਕਡੋਨਲਡ ਦੇ ਵਿੱਚ, ਆਹ ਉਹ ਬਣਦੇ ਇਹਦੇ।
ਲੈ ਬਈ ਜਿਹੜੀਆਂ ਫਰੈਂਚ ਫਰੈਂਚ ਸਹੀ ਹੈ ਜੀ। ਇਹ ਜਿਹੜੇ ਮੈਕਡੋਲ ਦੇ ਵਿੱਚ ਫਰੈਂਚ ਫਰਾਈਆਂ ਖਾਂਦੇ ਨਾ ਬਈ, ਇਹਦੇ ਬਣਦੇ ਆ ਕਿਉਂਕਿ ਲੰਮੇ ਚਾਹੀਦੇ ਹੁੰਦੇ ਆਲੂ, ਉਹਨਾਂ ਨੂੰ ਲੰਮੇ ਕੱਟਣੇ ਪੈਂਦੇ ਆ। ਲਓ ਬਈ ਇਹਦਾ ਰੇਟ ਵੀ ਪੁੱਛਦੇ ਪਾਊਗਾ ਨਾ। ਤੇ ਬਾਕੀ ਇਹਦਾ ਡਾਇਮੰਡ ਪਿਆ ਜੀ, ਆਹ ਡਾਇਮੰਡ ਆ ਗਿਆ ਜੀ, ਆਹ ਡਾਇਮੰਡ ਆ ਗਿਆ ਬਈ।
ਆਹ ਡਾਇਮੰਡ ਹੈ।
ਲਓ ਬਈ ਇਹਦਾ ਸਾਈਜ਼ ਵੇਖ ਲਓ, ਇੱਕ ਸੌ ਰੁਪਿਆ ਜੀ। ਆਹ ਡਾਇਮੰਡ ਥੋੜਾ ਜਿਹਾ ਪਤਲਾ ਆ ਗਿਆ, ਇਹ ਵੀ ਸੰਟੈਨਾ ਆ ਗਿਆ, ਇਹ ਸਾਈਜ਼ ਛੋਟਾ ਆ ਗਿਆ ਜੀ।
ਨਹੀਂ ਨਹੀਂ, ਇਹ ਵੀ ਸੰਟੈਨਾ ਹੀ ਹੈ, ਇਹ ਵੀ ਸਾਈਜ਼ ਛੋਟਾ ਆ ਗਿਆ।
ਇਹ ਸੰਟੈਨਾ ਆ ਗਿਆ ਮੈਕਡੋਲਸ ਵਾਲਿਆਂ ਦੇ, ਜਿੱਥੋਂ ਫਰੈਂਚ ਫਰਾਈ ਖਾਣੀ ਆ ਜੀ। ਆਹ ਵੀ ਸੰਟੈਨਾ ਹੀ ਲੱਗਦਾ ਜੀ ਵੇਖਣ ਦੇ ਵਿੱਚ।
ਆਹ ਵੀ ਸੰਟੈਨਾ ਹੀ ਹੈ।
ਬਾਕੀ ਕੁਆਲਟੀਆਂ। ਆਹ ਜਿਹੜਾ ਛੋਟਾ ਪਿਆ ਜੀ, ਆਹ ਕਿਹੜਾ ਜੀ?
ਆਹ ਪੁਖਰਾਜ, ਆਹ ਡਾਇਮੰਡ ਹੈ, ਸੌਰੀ।
ਇਹ ਡਾਇਮੰਡ ਆ ਗਿਆ ਬਾਈ ਹਨਾ। ਇਹ ਕੁਆਲਿਟੀ ਮੀਡੀਅਮ ਆ ਗਈ ਜਿਹਨੂੰ ਕਹਿ ਦਿੰਦੇ ਆ।
ਕਿਆ ਕਹਿ ਰਹੇ ਹੋ?
ਲਓ ਬਾਈ ਇੰਨੀਆਂ ਕੁਆਲਟੀਆਂ ਤੁਹਾਨੂੰ ਵਿਖਾਈਆਂ, ਸ਼ੁਰੂ ਤੋਂ ਰੇਟ ਕਰਦੇ ਆ ਬਾਈ। ਐਲ ਆਰ ਆਲੂ ਦਾ ਜਿਹੜਾ ਸਿਰੇ ਦੀ ਟੌਪ ਕੁਆਲਿਟੀ ਉਹ ਪਿਆ ਲਾਲ ਜਿਹਾ, ਉਹਦਾ ਕੀ ਰੇਟ ਆ ਇਹਦਾ?
ਛੇ ਸੌ ਰੁਪਏ ਨੈਟ।
ਲਾ ਬਾਈ ਆਹ ਛੇ ਛੇ ਸੌ ਰੁਪਈਏ ਨੈਟ ਜਿਹੜਾ ਇੱਥੇ ਵਿਕੀ ਜਾਂਦਾ। ਨੈਟ ਦਾ ਮਤਲਬ ਹੁੰਦਾ ਵੀ ਖਰਚਾ ਕੋਈ ਨਹੀਂ ਪੈਣਾ ਉੱਤੇ ਜੀ।
ਹਾਂ, ਸਭ ਵਿੱਚ ਹੀ ਹੁੰਦਾ ਖਰਚਾ ਖੁਰਚਾ, ਸੇਮ ਹੀ ਰੇਟ।
ਸਹੀ ਹੈ ਜੀ। ਤੇ ਇਹਦਾ ਰੇਟ ਜੀ ਜਿਵੇਂ ਸੇਮ ਹੀ ਰੇਟ ਆ ਜੀ। ਇੱਕ ਆਹ ਆ ਗਿਆ ਜੀ ਕੁਆਲਿਟੀ, ਇਹ ਕਿਹੜੀ ਆ?
ਆ ਏ ਟੀ ਐਲ, ਇਹ ਵੀ ਕੰਪਨੀ ਨੂੰ ਜਾਂਦਾ ਹੁੰਦਾ।
ਇਹ ਕੀ ਹੁੰਦਾ ਜੀ?
ਆ ਸਭ ਪੈਪਸੀ ਆ, ਪੈਪਸੀ ਹੋ ਗਿਆ, ਚਿਪਸ ਚੁਪਸ ਇਹਨਾਂ ਦੇ ਹੀ ਬਣਦੇ ਨੇ।
ਇਹ ਵੀ ਇਹ ਇਹ ਚਿਪਸ ਬਣਦੇ ਆ ਬਈ ਜਿਹੜੇ ਗੋਲ ਆਲੂ ਆ, ਇਹਨਾਂ ਦਾ ਕੀ ਰੇਟ ਹੈ ਜੀ?
ਆ ਵੀ ਛੇ ਸੌ ਰੁਪਏ ਹੈ ਨੈਟ।
ਇਹ ਵੀ ਛੇ ਸੌ ਰੁਪਈਏ ਹੈ ਨਾ। ਤੇ ਆਹ ਜਿਹੜਾ ਪਿਆ ਜੀ ਹੁਣ ਮੈਕਡੋਲਸ ਵਾਲਿਆਂ ਦੇ ਫਰੈਂਚ ਫਰਾਈ ਬਣੂਗੀ, ਇਹਦਾ ਰੇਟ ਜੀ?
ਆ ਆਪਣੇ ਮੰਡੀ 'ਚ ਤਾਂ ਮੰਦਾ ਵਿਕਦਾ, ਪਰ ਜਿਹੜੀ ਕੰਪਨੀ ਨੂੰ ਕੁਆਲਿਟੀ ਜਾਂਦੀ ਉਹ ਤਾਂ ਬੈਟਰ ਜਾਂਦੀ ਇਹਦੇ ਨਾਲ।
ਸਹੀ ਹੈ ਜੀ।
ਆ ਥੋੜਾ ਹਲਕਾ ਏ।
ਇਹ ਇਹ ਕੀ ਰੇਟ ਵਿਕਦਾ ਜੀ?
ਆਹ ਤਾਂ ਇੱਥੇ ਵਿਕਦਾ ਹੀ ਨਹੀਂ, ਵਿਕੀ ਜਾਂਦਾ ਮਰ ਮਰ ਵਿਕਦਾ ਪੰਜ ਸੌ ਰੁਪਏ, ਸਾਢੇ ਚਾਰ ਸੌ, ਚਾਰ ਸੌ ਵੀ ਵੇਚਣਾ ਪੈਂਦਾ ਨਾ ਵਿਕੇ ਤਾਂ।
ਪੰਜ ਸੌ ਰੁਪਈਏ ਨੇੜ ਜੀ। ਸਹੀ ਹੈ ਜੀ। ਬਾਕੀ ਬਈ ਇਹ ਪੰਜ ਸੌ ਰੁਪਈਆ ਮੰਗੀ ਜਾਂਦੇ ਹਨਾ, ਕਿਉਂਕਿ ਇੱਥੇ ਵਾਲੇ ਕੰਪਨੀ ਨੇ ਪਹੁੰਚ ਕੀਤੀ, ਜੇ ਕੋਈ ਕੰਪਨੀ ਨੂੰ ਪਤਾ ਲੱਗ ਜੇ ਛੱਡਦੀ ਨਹੀਂ ਜੀ।
ਨਹੀਂ, ਆਹ ਜਿਹੜਾ ਰਿਜੈਕਟ ਹੁੰਦਾ ਉਹੀ ਮੰਡੀ ਜਾਂਦਾ।
ਅੱਛਾ, ਜਿਹੜਾ ਰਿਜੈਕਟ ਹੋ ਜਾਂਦਾ, ਸਹੀ ਹੈ।
ਹਾਂ, ਜਿਹੜਾ ਰਿਜੈਕਟ ਹੁੰਦਾ।
ਹੋਰ ਜੀ ਬਾਬੂ ਜੀ ਠੀਕ ਹੈ ਜੀ। ਅੱਛਾ, ਜਿਹੜਾ ਇਹ ਰਿਜੈਕਟ ਕੀਤਾ ਹੁੰਦਾ ਮਾਲ ਉਹ ਇੱਥੇ ਆ ਜਾਂਦਾ ਜੀ, ਮਤਲਬ ਇਹ ਤੇ ਮਾੜਾ ਮੋਟਾ ਜਿਵੇਂ ਦਾਗ ਫਾਗ ਹੁੰਦਾ ਜੀ।
ਜਿਹੜੇ ਕੰਪਨੀ ਫਿੰਗਰ ਬਣਦੇ ਫਿੰਗਰ।
ਸਹੀ ਹੈ। ਇਹ ਤੇ ਜਿਵੇਂ ਆਹ ਦਾਗ ਦੂਗ ਕਰਕੇ ਰਿਜੈਕਟ।
ਆ ਆਹੀ ਆਹੀ ਆਹ ਨਹੀਂ, ਆਹ ਤਾਂ ਮੌਸਮ ਦੀ ਮਾਰ ਹੈ, ਜਿਵੇਂ ਜਿਵੇਂ ਧੁੱਪ ਲੱਗਦੀ ਹੈ ਨਾ ਨਿਸ਼ਾਨ ਪੈ ਜਾਂਦਾ।
ਸਹੀ ਹੈ ਜੀ।
ਆ ਚਾਹੇ ਡਾਇਮੰਡ ਹੋਵੇ, ਜਿਹੜਾ ਮਰਜ਼ੀ ਆਲੂ, ਉਹਨੂੰ ਤੇੜ ਆਣੀ ਆਉਣੀ ਹੈ ਧੁੱਪ ਲੱਗਣ ਤੋਂ ਬਾਅਦ।
ਹਾਂਜੀ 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 ਹਾਂਜੀ। ਤੇ ਇਹ ਰਿਜੈਕਟ ਕਿਵੇਂ, ਮਤਲਬ ਕੰਪਨੀ ਰਿਜੈਕਟ ਕਾਹਤੋਂ ਕਰਦੀ ਹੈ ਜੀ ਇਹਨੂੰ ਕੀ?
ਹੈਲੋ, ਕੰਪਨੀ ਕੰਪਨੀ ਮਤਲਬ ਕਿ ਇਹਦਾ ਕੁਆਲਿਟੀ ਦੇ ਵਿੱਚ ਮੇਨਟੇਨੈਂਸ ਨਹੀਂ ਹੁੰਦੀ, ਫਿੰਗਰ ਨਹੀਂ ਸਹੀ ਬਣਦਾ, ਥੋੜਾ ਨਰਮ ਹੋ ਜਾਂਦਾ।
ਸਹੀ ਹੈ ਜੀ। ਫਿੰਗਰ ਨਰਮ ਹੋ ਜਾਂਦਾ ਆਲੂ ਜੀ। ਸਹੀ ਹੈ, ਤਾਂ ਕਰਕੇ ਤਾਂ ਕਰਕੇ ਰਿਜੈਕਟ ਹੁੰਦਾ ਬਾਈ ਇਹ ਜਿਹੜਾ ਮੰਡੀ ਆਉਂਦਾ ਜੀ ਹਨਾ।
ਹਾਂ, ਤਾਂ ਰਿਜੈਕਟ ਹੁੰਦਾ ਸਾ।
ਡਾਇਮੰਡ ਦਾ ਰੇਟ ਕਿੰਨਾ ਜੀ ਅੱਜ ਦਾ ਬਾਊ? ਬਾਊ ਡਾਇਮੰਡ ਦਾ ਰੇਟ ਕਿੰਨਾ ਜੀ ਅੱਜ?
ਡਾਇਮੰਡ ਸਾਢੇ ਛੇ ਸੌ, ਛੇ ਸੌ ਰੁਪਏ ਨੈਟ, ਸੇਮ
ਸਾਢੇ ਛੇ ਸੌ ਛੇ ਸੌ ਰੁਪਈਏ ਨੈਟ ਜੀ ਹਨਾ। ਉਧਰ ਬਾਊ ਨਾਲ ਕਰ ਲਓ ਗੱਲ, ਕੋਈ ਨਹੀਂ, ਇੱਕ ਮਿੰਟ ਜੀ। ਹਾਂਜੀ, ਛੇ ਸੌ ਰੁਪਈਏ, ਸਾਢੇ ਛੇ ਸੌ ਰੁਪਈਏ ਨੈਟ। ਨੈਟ ਫੇਰ ਦੱਸਦੇ ਜੀ, ਓਨਾ ਹੀ ਰੇਟ ਤੁਹਾਨੂੰ ਕੁੱਤੇ ਖਰਚਾ ਕੋਈ ਨਹੀਂਗਾ, ਜਿੰਨਾ ਮੰਗ ਲਿਆ ਓਨਾ ਹੀ ਮਤਲਬ ਮਿਲ ਜਾਣਾ। ਇਹੀ ਸੀਗੇ ਅੱਜ ਦਾ ਜੀ, ਮਤਲਬ ਇੱਥੋਂ ਤੱਕ ਵੈਰਾਈਟੀ ਕੀ ਇੱਕ।
ਕੁਆਲਿਟੀ ਆਹੀ ਨੇ, ਸਾਰੀ ਵੈਰਾਈਟੀਆਂ ਨੇ।
ਸਹੀ ਹੈ ਜੀ। ਇੱਕ ਆਹ ਬਾਈ ਜਿਹੜੀ ਜਮਾ ਛੋਟਾ ਛੋਟਾ ਮੀਡੀਅਮ ਜਿਹਾ ਜੀ, ਇਹਦਾ ਕੀ ਰੇਟ ਮੰਗੀ ਜਾਂਦੇ ਜੀ?
ਆ ਵੀ ਡਾਇਮੰਡ ਹੈ, ਥੋੜਾ ਹਲਕੀ ਕੁਆਲਿਟੀ ਹੈ। ਆ ਪੰਜ ਸੌ ਮੰਗਦੇ ਆ, ਸਾਢੇ ਚਾਰ ਸੌ ਵੀ ਦੇ ਦਿੰਦੇ ਆ, ਚਾਰ ਸੌ ਵੀ ਦੇ ਦਿੰਦੇ ਆ।
ਇਹ ਪੰਜ ਸੌ ਮੰਗਦੇ ਆ ਬਾਈ, ਸਾਢੇ ਚਾਰ ਸੌ ਵੀ ਦੇ ਦਿੰਦੇ, ਚਾਰ ਸੌ ਵੀ ਦੇ ਦਿੰਦੇ, ਯਾਨੀ ਮੁੱਕ ਦੀ ਗੱਲ ਆ ਸਾਢੇ ਚਾਰ ਸੌ ਤੋਂ ਲੈ ਕੇ ਛੇ ਸੌ ਰੁਪਈਏ ਦਾ ਆਲੂ ਆਪਣੇ ਕੋਲੇ ਪਿਆ ਜੀ। ਕੁਆਲਿਟੀ ਜਿਹੜੀ ਮਰਜ਼ੀ ਲੈ ਜਾਓ, ਡਾਇਮੰਡ ਲੈ ਜਾਓ, ਐਲ ਆਰ ਲੈ ਜਾਓ, ਚਿਪਸ ਵਾਲਾ ਲੈ ਜਾਓ ਜਾਂ ਫਰੈਂਚ ਫਰਾਈ ਵਾਲਾ ਲੈ ਜਾਓ, ਮੈਕਡੋਨਲਡ ਵਾਲਾ ਲੈ ਜਾਓ, ਜਿਹੜਾ ਮਰਜ਼ੀ ਲੈ ਜਾਓ ਜੀ ਹਨਾ। ਲੈ ਬਈ ਇੱਧਰ ਬਾਕੀ Pendu Kitta ਜੀ, ਡੇਲੀ ਪਾਈ ਦੀ Pendu Kitta ਜੀ।
ਪੰਜ ਕੱਟਾ।
ਆ ਆ ਕੀ ਰੇਟ ਆ ਜੀ ਪਿਆਜ਼ ਦਾ ਜੀ?
ਪਿਆਜ਼ ਵੀ ਉਹੀ ਰੇਟ ਹੈ ਵੀਰੇ, ਪੰਦਰਾਂ ਰੁਪਈਏ।
ਪੰਦਰਾਂ ਰੁਪਈਏ ਦਾ ਬਾਜ਼ਾਰ ਜਿਹੜਾ ਖੜ ਗਿਆ ਜੀ, ਇੱਥੇ ਹੀ ਬ੍ਰੇਕਾਂ ਲੱਗੀਆਂ ਹੋਈਆਂ ਨੂੰ ਨਾ ਇਹ ਬਾਈ ਵਾਧਾ ਨਾ ਘਟਦਾ ਬਾਈ, ਕੀ ਚੱਕਰ ਆ ਪਤਾ ਨਹੀਂ ਹਨਾ। ਪੰਦਰਾਂ ਰੁਪਈਏ ਦੇ ਨੇੜੇ ਤੇੜੇ ਬਾਈ ਜਿਹੜਾ ਰੇਟ ਬ੍ਰੇਕਾਂ ਲੱਗੀਆਂ ਹੋਈਆਂ ਜੀ।
ਵਧਣਾ ਹੀ ਨਹੀਂ, ਵਧਣਾ ਹੀ ਨਹੀਂ ਹੈਗਾ।
ਸਹੀ ਹੈ ਜੀ। ਕਿਉਂ ਵਧਣਾ ਕਿਉਂ ਨਹੀਂ ਜੀ?
ਫਸਲ ਬਹੁਤ ਆ ਇਸ ਵਾਰੀ ਸਾਰੀ, ਮੈਂ ਤੁਹਾਨੂੰ ਅੱਗੇ ਵੀ ਕਿਹਾ ਫਸਲੀ ਚੱਕਰ ਹੁੰਦਾ ਸਾਰਾ ਹਿਸਾਬ ਆ।
ਫਸਲ ਬਹੁਤ ਆ।
ਫਸਲ ਜ਼ਿਆਦਾ ਹੈ, ਹਰ ਕੁਆਲਿਟੀ ਹਰ ਚੀਜ਼ ਦੀ ਫਸਲ ਜ਼ਿਆਦਾ।
ਸਹੀ ਹੈ ਜੀ।
ਗੋਭੀ ਗੋਭੀ ਦੀ ਮਾੜੀ ਮੋਟੀ ਬੁੱਕਤ ਪਈ ਹੈ, ਪਰ ਗੋਭੀ ਵਾਲੇ ਇਸ ਰੇਟ ਵੇਚ ਕੇ ਵੀ ਜ਼ਿਮੀਂਦਾਰਾਂ ਦੇ ਪੈਸੇ ਪੱਲੇ ਨਹੀਂ ਪੈ ਰਹੇ।
ਹੂੰ
ਗੋਭੀ ਦਾ ਵਜਨ ਨਹੀਂ ਹੈਗਾ, ਕਿਉਂਕਿ ਜਿੱਥੇ ਇੱਕ ਇੱਕ ਕਿੱਲੋ ਦੇ ਵਿੱਚ ਦੋ ਤੋਂ ਢਾਈ ਤਿੰਨ ਫੁੱਲ ਚੜ੍ਹਦੇ ਸੀ, ਹੁਣ ਛੇ ਛੇ ਫੁੱਲ ਚੜ੍ਹਦੇ ਪਏ ਨੇ।
ਨਹੀਂ ਪੈਂਦੇ ਜੀ, ਸਹੀ ਗੱਲ ਹੈ ਜੀ, ਬਿਲਕੁਲ ਜੀ।
ਗੋਭੀ ਦਾ ਵਜਨ ਹੀ ਨਹੀਂ ਹੈਗਾ।
ਲਿਫਾਫੇ ਜਿਹੜੇ ਆ ਵੱਡੇ ਵੱਡੇ ਲੱਗਦੇ, ਵੀਹ ਕਿਲੋ ਦੇ ਲਿਫਾਫੇ ਜੀ ਵਜਨ।
ਹਾਂ, ਫੁੱਲ ਭਾਵੇਂ ਜਿਵੇਂ ਬੰਦਾ ਲਾ ਲਓ ਥੋੜਾ ਭਾਰੀ ਹੁੰਦਾ ਪਰ ਅੰਦਰੋਂ ਖੋਖਾ ਹੁੰਦਾ, ਉਹੀ ਹਾਲ ਗੋਭੀ ਦਾ ਹਾਲ ਹੈ, ਉਹੀ ਹੈ ਗੋਭੀ ਦਾ ਹਾਲ।
ਸਹੀ ਹੈ ਜੀ, ਸਹੀ ਹੈ ਜੀ।
ਆਲੂ ਆ ਸਾਢੇ ਛੇ ਸੌ।
ਸਾਡੇ ਸੀ ਬਹੁ ਕੋਈ ਆਲੂ, ਮਤਲਬ ਨਵਾਂ ਆਲੂ ਕਿਹੜੇ ਮਹੀਨੇ ਸ਼ੁਰੂ ਹੋ ਜਾਂਦਾ
ਨਵਾਂ ਆਲੂ ਚੱਲੇਗਾ ਹਲੇ ਇੱਕ ਮਹੀਨਾ, ਹਲੇ ਇੱਕ ਮਹੀਨਾ ਪਿਆ। ਡਾਇਮੰਡ ਹੈ।
ਤੇ ਕੋਈ ਉਦੋਂ ਬਾਅਦ ਬਣ ਜੂਗਾ ਉਦੋਂ ਪਹਿਲਾਂ ਪਹਿਲਾਂ ਕਿ ਨਹੀਂ ਜੀ?
ਨਹੀਂ ਦੇਖੋ, ਨਵਾਂ ਆਲੂ ਨੂੰ ਹਲੇ ਟਾਈਮ ਹੈ, ਤਾਂ ਹੀ ਥੋੜਾ ਆਲੂ ਦਾ ਰੇਟ ਉੱਠ ਖੜਿਆ, ਨਹੀਂ ਤਾਂ ਆਲੂ ਦਾ ਰੇਟ ਨਹੀਂ ਉੱਠਣਾ ਸੀਗਾ।
ਉੱਠ ਖੜਿਆ ਬਸ ਛੇ ਸੌ ਸੱਤ ਸੌ ਤੱਕ ਜਾ ਵੜਿਆ ਜੀ ਆਲੂ ਦਾ।
ਹਾਂ, ਨਹੀਂ ਤਾਂ ਪੰਜ ਸੌ ਚਾਰ ਸੌ ਰਹਿ ਗਿਆ ਸੀਗਾ। ਨਵਾਂ ਆਲੂ ਥੋੜਾ ਬਰਸਾਤਾਂ ਕਰਕੇ ਲੇਟ ਹੋ ਗਿਆ, ਇਸ ਕਰਕੇ ਆਲੂ ਦੇ ਰੇਟ ਦੇ ਵਿੱਚ ਜੰਪ ਹੋ ਗਿਆ, ਨਹੀਂ ਤਾਂ ਆਲੂ ਦੇ ਵਿੱਚ ਤੇਜ਼ੀ ਨਹੀਂ ਆਣੀ ਸੀਗੀ।
ਹੂੰ ਸਹੀ ਹੈ ਜੀ। ਸਾ ਬਾਹਲਾ ਜੰਪ ਨਹੀਂ ਹੋਇਆ ਵੀ, ਮਾਮੂਲੀ ਜਿਹੀ ਹੈ ਜੀ ਹਨਾ।
ਮਾਮੂਲੀ ਜਿਹਾ ਹੀ ਹੈ, ਆ ਵੀ ਵੇਚ ਦੇਣਗੇ, ਵਧੀਆ ਰਹਿਣਗੇ, ਕਿਉਂਕਿ ਦੀਵਾਲੀ ਤੋਂ ਬਾਅਦ ਥੋੜਾ ਜਿਹਾ ਮੰਦਾ ਆ ਜਾਂਦਾ ਹੁੰਦਾ, ਨਵੇਂ ਆਲੂ ਦੀ ਥੋੜੀ ਝਾਕ ਹੋ ਜਾਂਦੀ ਹੈ।
ਹਾਂ, ਇੱਕ ਦੀਵਾਲੀ ਦੇ ਨੇੜੇ ਤੇੜੇ ਜੇ ਵਧੂਗਾ ਕਿ ਰੇਟ ਘਟੂਗਾ ਜੀ?
ਰੇਟ ਵੱਧਦਾ ਨਹੀਂ ਹੁੰਦਾ ਹਾਲੇ, ਜਿਹੜਾ ਰੁਕ ਗਿਆ ਹੁਣ ਰੇਟ ਤੇ, ਹੁਣ ਨਹੀਂ ਵਧਣਾ ਹੈਗਾ ਰੇਟ।
ਸਹੀ ਸਹੀ ਹੈ। ਲੈ ਲਓ ਬਾਈ ਆਲੂ, ਕੋਈ ਨਹੀਂ। ਤੇ ਲਓ ਬਾਈ, ਤੇ ਬਾਈ ਦਾ ਨੰਬਰ ਜਿਹੜਾ ਆ ਗਿਆ ਜੀ। ਬਾਈ ਨੰਬਰ ਕਿੰਨਾ ਆ ਗਿਆ ਆਪਣਾ?
ਸਤਾਨਵੇਂ ਅੱਠ ਸੌ ਛੇ ਪੰਜਾਹ ਜ਼ੀਰੋ ਛਿਆਲੀ।
ਸਤਾਨਵੇਂ ਅੱਠ ਸੌ ਛੇ ਪੰਜਾਹ ਜ਼ੀਰੋ ਛਿਆਲੀ, ਸਤਾਨਵੇਂ ਅੱਠ ਸੌ ਛੇ ਪੰਜਾਹ ਜ਼ੀਰੋ ਛਿਆਲੀ ਬਾਈ ਦਾ ਨੰਬਰ ਆ, ਕਨੈਕਟ ਬਾਈ ਨਾਲ ਕਰ ਲਓ ਜੀ। ਬਾਕੀ ਬਹੁਤ ਵਧੀਆ ਜਾਣਕਾਰੀ ਦਿੰਦੇ ਆ ਭਰਾ ਹਨਾ। ਜੇ ਕਿਸੇ ਵੀ ਜ਼ਿਮੀਂਦਾਰ ਨੇ ਜਾਣਕਾਰੀ ਲੈਣੀ ਹੁੰਦੀ ਆਲੂ ਬਾਰੇ ਜਾਂ ਅਸੀਂ ਬਈ ਆਹ ਆਹ ਮਹੀਨੇ 'ਚ ਫਿਰਦੇ ਆ ਵੀ ਕੱਢ ਦਈਏ ਮਾਲ ਸ਼ਾਲ, ਕਦੋਂ ਵੀ ਜਾਣਕਾਰੀ ਲੈ ਸਕਦੇ ਆ ਵੀਰ ਭਰਾ। ਖੰਨੇ ਮੰਡੀ ਦੇ ਵਿੱਚ ਖੜੇ ਆ ਬਈ ਜਿਹੜੇ ਰੇਟ ਕਨੇ। ਠੀਕ ਆ ਬਾਊ ਜੀ, ਓਕੇ ਜੀ।
ਠੀਕ ਹੈ।
ਇੱਕ ਗਾਹਕ।